ਡੱਲੇਵਾਲ ਨੂੰ ਇਸ ਤਰ੍ਹਾਂ ਕਹਿੰਦੇ ਨੇ ਕਿ ਤੁਸੀਂ ਅੰਦੋਲਨ ਵੇਚਤਾ ਜੀ, ਤੁਸੀਂ ਆਪ ਹੀ ਮੀਟਿੰਗਾਂ ਫਿਕਸ ਕਰਦੇ ਸੀ ਜੀ, ਆਪ ਹੀ ਤੁਸੀਂ ਅੰਦੋਲਨ ਚੁਕਾਇਆ। ਕੀ ਸਾਰੇ ਕਿਸਾਨ ਆਗੂ ਰੋਟੀ ਨੂੰ ਉੱਚੀ ਕਹਿੰਦੇ ਨੇ? ਸਾਰਿਆਂ ਨੂੰ ਪਤਾ ਸੀ ਕਿ ਉਦੋਂ ਪੁਲਿਸ ਲੱਗ ਰਹੀ ਆ, ਕੁਝ ਵੀ ਵੱਡਾ ਹੋ ਸਕਦਾ। ਫਿਰ ਮੀਟਿੰਗ ਸਾਰੇ ਗਏ ਕੀ? ਤੇ ਜੇ ਗਏ ਸੀ ਫਿਰ ਅੰਦਰ ਬੈਠਦੇ ਕਿ ਇੱਥੋਂ ਹੀ ਗ੍ਰਿਫਤਾਰ ਕਰ ਲਓ, ਅਸੀਂ ਨਹੀਂ ਬਾਹਰ ਜਾਂਦੇ, ਸਾਨੂੰ ਪਤਾ ਤੁਸੀਂ ਇਹ ਕੁਝ ਕਰਨਾ, ਸਾਰਾ ਕੁਝ ਪਤਾ ਇਹਨਾਂ ਨੂੰ। ਜਿਹੜੇ ਦੋਸ਼ ਡੱਲੇਵਾਲ ਹੋਰੀ ਐਸਕੇਐਮ ਦੇ ਦੂਜੇ ਲੀਡਰਾਂ ਤੇ ਲਾਉਂਦੇ ਸੀ, ਅੱਜ ਉਹਨਾਂ 'ਚ ਆਪ ਘਿਰੇ ਨੇ। ਇਹ ਜਵਾਬਦੇਹੀ ਦਾ ਸਵਾਲ ਤਾਂ ਹੈਗਾ ਹੀ ਹੈਗਾ, ਪਰ ਜਥੇਬੰਦੀਆਂ ਜਿਹੜੀਆਂ ਬੇਭਰੋਸਗੀ 'ਚ ਉਤਰ ਗਈਆਂ, ਜਿਨ੍ਹਾਂ ਤੋਂ ਭਰੋਸਾ ਗਵਾ ਲਿਆ, ਕੱਲ੍ਹ ਨੂੰ ਪਿੰਡਾਂ 'ਚ ਉਗਰਾਹੀ ਕਰਨ ਜਾਣਗੀਆਂ, ਕਿਸੇ ਨੇ ਕਣਕ ਦੀ ਕੌਲੀ ਨਹੀਂ ਪਾਉਣੀ। ਕਿਉਂਕਿ ਇਹ ਕਹਿੰਦੇ ਜੇ ਪੰਜਾਬ ਸਰਕਾਰ ਦੇ ਨੁਮਾਇੰਦੇ ਆਉਣਗੇ ਅਸੀਂ ਆਉਣਾ ਨਹੀਂ। ਪੰਜਾਬ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਨੇ ਕਿ ਵੀ ਫਿਰ ਕੱਲ੍ਹ ਨੂੰ ਸਾਡੇ ਕੋਲ ਨਾ ਆਵੇ, ਜੇ ਦਿੱਲੀ ਨਾਲ ਤੁਹਾਡਾ ਧੋਖਾ ਕਰ ਲਿਆ ਫਿਰ ਸਾਡੇ ਕੋਲ ਨੂੰ ਭੱਜੋਗੇ। ਕਿ ਜੀ ਇਹ ਸਮਾਨ ਵੀ ਵੇਚ ਗਏ ਜੀ, ਆਟਾ ਦਾਲ ਵੀ ਵੇਚ ਗਏ, ਚੌਲ ਵੀ ਵੇਚ ਗਏ ਜੀ, ਕਣਕ ਵੀ ਵੇਚ ਗਏ ਜੀ, ਪੈਸੇ ਵੀ ਖਾ ਲਏ ਜੀ, ਡਿਕਟੇਟਰਸ਼ਿਪ ਹੀ ਸੀ ਜੀ, ਆਪ ਹੁਦਰੀਆਂ ਕੀਤੀਆਂ ਜੀ, ਬੜੇ ਤਰ੍ਹਾਂ ਦੇ ਦੋਸ਼ ਨੇ। ਜਿਹੜੀ ਕਿਸਾਨ ਮਜ਼ਦੂਰ ਜਥੇਬੰਦੀ ਹੈ ਉਹਦੇ ਹਵਾਲੇ ਨਾਲ ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ ਵੱਲੋਂ ਇੱਕ ਮੈਗਜ਼ੀਨ ਚਲਾਈ ਜਾਂਦੀ ਹੈ, ਜਿਹਦੇ ਸਤਨਾਮ ਸਿੰਘ ਪੰਨੂ ਹੋਰੀ ਜਿਹੜੇ ਇਹ ਜਥੇਬੰਦੀ ਨੂੰ ਖੜ੍ਹੀ ਕਰਨ ਵਾਲੇ ਨੇ, ਉਹਨਾਂ ਦੇ ਨਾਮ ਹੇਠ ਇੱਕ ਆਰਟੀਕਲ ਛਪ ਗਿਆ। ਉਸ ਆਰਟੀਕਲ ਨੇ ਰਹਿੰਦੀ ਖੂੰਹਦੀ ਸਾਰੀ ਕਸਰ ਪੂਰੀ ਕਰ ਦਿੱਤੀ। ਤੇ ਦੂਸਰੇ ਪਾਸੇ ਉਹ ਇਹ ਵੀ ਕਹਿੰਦੇ ਨੇ ਕਿ ਉਹ ਇਹ ਮੈਗਜ਼ੀਨ ਚੈੱਕ ਚੁੱਕ ਕਰਾ ਲਓ ਕਿ ਅਸਲੀ ਵੀ ਹੈ ਕਿ ਨਹੀਂ। ਮਤਲਬ ਤੁਸੀਂ ਇਕੱਠੇ ਅੰਦੋਲਨ ਲੜ ਰਹੇ ਹੋ, ਇਕੱਠੇ ਮਿਲ ਕੇ ਕੰਮ ਕਰ ਰਹੇ ਹੋ, ਇਕੱਠੀਆਂ ਮੀਟਿੰਗਾਂ ਕਰ ਰਹੇ ਹੋ ਸਰਕਾਰਾਂ ਨਾਲ, ਕੇਂਦਰ ਨਾਲ, ਸਾਰਾ ਕੁਝ, ਤੇ ਤੁਹਾਨੂੰ ਇਹ ਵੀ ਨਹੀਂ ਪਤਾ ਇਹਨਾਂ ਦੀ ਕੋਈ ਮੈਗਜ਼ੀਨ ਹੈ ਜਾਂ ਨਹੀਂ ਹੈ।
ਜਿਹੜੇ ਰਾਹੁਲ ਗਾਂਧੀ ਨੂੰ ਅਕਸਰ ਪੱਪੂ ਪੱਪੂ ਕਹਿ ਕੇ ਘੇਰਿਆ ਜਾਂਦਾ ਸੀ, ਆਖਰਕਾਰ ਕੇਂਦਰ ਸਰਕਾਰ ਨੂੰ ਉਹਨਾਂ ਦੇ ਰਾਹਾਂ ਤੇ ਹੀ ਕਿਉਂ ਚੱਲਣਾ ਪੈ ਗਿਆ?
ਨਰਿੰਦਰ ਮੋਦੀ ਹੋਰੀ ਜਿਵੇਂ ਫੌਜ ਮੁਖੀਆਂ ਨਾਲ ਤਿੰਨਾਂ ਨਾਲ ਬੈਠਕ ਕਰਦੇ ਨੇ, ਉਹ ਤੋਂ ਬਾਅਦ ਕਹਿੰਦੇ ਨੇ ਕਿ ਮੈਂ ਫੌਜ ਨੂੰ ਖੁੱਲ੍ਹੇ ਹੱਥ ਦੇਤਾ ਕਿ ਸਮਾਂ ਵੀ ਤੁਹਾਡੀ ਮਰਜ਼ੀ ਦਾ, ਸਥਾਨ ਵੀ ਤੁਹਾਡੀ ਮਰਜ਼ੀ ਦਾ, ਤਰੀਕ ਵੀ ਤੁਹਾਡੀ ਹੈ, ਤੇ ਤੈਅ ਵੀ ਤੁਸੀਂ ਕਰਨਾ ਕਿ ਕਿਹੜੇ ਥਾਂ ਦੇ ਉੱਤੇ ਕਦੋਂ ਹਮਲਾ ਕਰਨਾ, ਕੀ ਕਰਨਾ, ਜੋ ਵੀ ਯੋਜਨਾ ਕਰਨੀ ਹੈ ਤੁਹਾਡੇ ਹਵਾਲੇ। ਕਿ ਕਾਂਗਰਸ ਉਹਦੇ ਨਾਲ ਪੂਰੀ ਤਰ੍ਹਾਂ ਹੈ ਕਿ ਨਹੀਂ ਹੈ, ਇਹ ਵੀ ਨਹੀਂ ਪਤਾ ਜੇ ਰਾਹੁਲ ਗਾਂਧੀ ਨੂੰ, ਕਿਉਂਕਿ ਉਹ ਕਈ ਫੈਸਲੇ ਲੈ ਕੇ ਅੱਗੇ ਵਧਣਾ ਚਾਹੁੰਦੇ ਹੁੰਦੇ ਨੇ, ਮੁੜ ਕੇ ਉਹ ਯਾਤਰਾਵਾਂ ਕਰਨਾ ਹੀ ਚਾਹੁੰਦੇ ਸੀ, ਕਾਂਗਰਸੀ ਉਹਨਾਂ ਦਾ ਸਮਰਥਨ ਨਹੀਂ ਕਰਦੇ। ਤਾਂ ਹੀ ਉਹ ਕਹਿੰਦੇ ਨੇ ਕਿ ਸਾਡੀ ਪਾਰਟੀ ਦੇ ਹੁਣ ਕਈ ਸਲੀਪਰ ਸੈੱਲ ਨੇ, ਬੀਜੇਪੀ ਦੇ ਹੀ ਬੰਦੇ ਨੇ। ਮੰਤਰੀ ਭਗਵੰਤ ਮਾਨ ਹੋਰਾਂ ਦੀ ਇੱਕ ਵੀਡੀਓ ਫਿਰ ਸਾਹਮਣੇ ਆਉਂਦੀ ਹੈ, ਜਿਹੜੇ ਕਹਿੰਦੇ ਨੇ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ, ਅਸੀਂ ਤੁਹਾਨੂੰ ਨਹੀਂ ਦੇ ਸਕਦੇ, ਅਸੀਂ ਤਾਂ ਪਹਿਲਾਂ ਹੀ ਤਰਸ ਦੇ ਆਧਾਰ ਤੇ 4000 ਕਿਊਸਕ ਪਾਣੀ ਵੱਧ ਦੇ ਰਹੇ ਹਾਂ। ਹੁਣ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਕਹਿ ਰਹੇ ਨੇ ਕਿ ਅਸੀਂ ਇੱਕ ਬੂੰਦ ਨਹੀਂ ਫਾਲਤੂ ਪਾਣੀ ਦੇ ਸਕਦੇ, ਦੂਏ ਪਾਸੇ 4000 ਕਿਊਸਕ ਪਾਣੀ ਦੇਈ ਵੀ ਜਾ ਰਹੇ ਨੇ। ਕੇਂਦਰ ਇਹਦੇ ਵਿੱਚ ਇਨਵੋਲਵ ਹੋ ਰਿਹਾ, ਬੀਜੇਪੀ ਇਹਦੇ ਵਿੱਚ ਇਨਵੋਲਵ ਹੋ ਰਹੀ ਹੈ, ਹਰਿਆਣਾ ਸਰਕਾਰ ਇਨਵੋਲਵ ਹੋ ਰਹੀ ਹੈ, ਤੇ ਇੱਥੋਂ ਤੱਕ ਸਥਿਤੀ ਬਣ ਗਈ ਕਿ ਮੁੜ ਕੇ SYL ਵਾਲਾ ਜਿੰਨ ਵੀ ਬੋਤਲੋਂ ਬਾਹਰ ਆ ਗਿਆ। ਇੱਥੇ ਤੁਸੀਂ ਬਾਦਲਾਂ ਨਾਲ ਮਿਲ ਕੇ ਖੇਡਦੇ ਵੀ ਰਹੇ ਹੋ, ਸਾਰਾ ਕੁਝ ਪਤਾ ਹੈ ਸਿਆਸੀ ਤੌਰ ਤੇ, ਸੋ ਹੁਣ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਇਸ ਮਸਲੇ ਤੇ। ਰਵਨੀਤ ਬਿੱਟੂ ਆਪਣੀ ਗੇਮ ਖੇਡੀ ਜਾਂਦਾ ਹੈ, ਹੈ ਨਾ। ਉੱਥੇ ਖੱਟਰ ਹੋਰੀ ਹੁਣ ਕਹਿੰਦੇ ਜੀ ਕੇਂਦਰੀ ਮੰਤਰੀ ਦਾ ਮਾਮਲਾ ਉਹਨਾਂ ਕੋਲ ਚਲਾ ਗਿਆ, ਸ਼ਿਕਾਇਤ ਉਹਨਾਂ ਕੋਲ ਚਲੀ ਗਈ। ਭਾਈ ਖੱਟਰ ਨੂੰ ਪੁੱਛੇ ਤੂੰ ਪੂਰੇ ਮੁਲਕ ਦਾ ਮੰਤਰੀ ਹੈ, ਹਰਿਆਣੇ ਦਾ ਨਹੀਂ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੂੰ ਪੁੱਛੇ ਕਿ ਤੁਸੀਂ ਪੂਰੇ ਮੁਲਕ ਦੇ ਪ੍ਰਧਾਨ ਮੰਤਰੀ ਹੋ, ਇਕੱਲੇ ਬੀਜੇਪੀ ਵਾਲੇ ਸੂਬਿਆਂ ਦੇ ਨਹੀਂ।
ਇੱਕ ਪਾਸੇ ਤਾਂ ਪੰਜਾਬ 'ਚ ਤਾਜ਼ੇ ਤਾਜ਼ੇ ਗ੍ਰਨੇਡ ਹਮਲੇ ਹੋ ਕੇ ਹਟੇ ਆ, ਜਿਸ ਤੋਂ ਬਾਅਦ ਪਹਿਲਗਾਮ ਹਮਲਾ ਹੋ ਗਿਆ, ਜਿੱਥੇ ਪੰਜਾਬ ਤੇ ਕੰਮ ਹੋਣਾ ਚਾਹੀਦਾ ਸੀ ਕਿ ਪੰਜਾਬ ਨੂੰ ਸੁਰੱਖਿਅਤ ਬਣਾਇਆ ਜਾਵੇ, ਸੁਰੱਖਿਆ ਜਿਹੜੀ ਆ ਉਹ ਦਿੱਤੀ ਜਾਵੇ ਪੰਜਾਬ ਨੂੰ, ਤਾਂ ਦੂਜੇ ਪਾਸੇ ਪਾਣੀ ਵਾਲਾ ਮਸਲਾ ਛਿੜ ਗਿਆ।
ਕੁਝ ਖਾਲਾਂ 'ਚ, ਕੁਝ ਸੂਇਆਂ 'ਚ, ਕੁਝ ਨੱਕੀਆਂ 'ਚ ਉਹਨਾਂ 'ਚ ਪਾਣੀ ਜ਼ਰੂਰ ਆਇਆ ਜਿਹੜਾ ਪਹਿਲਾਂ ਨਹੀਂ ਆਇਆ ਸੀ। ਉਸ ਨਹਿਰੀ ਸਿਸਟਮ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਜ਼ਰੂਰ ਹੋਈ ਆ, ਜਿਹਦੇ 'ਚ ਮਾਨ ਸਰਕਾਰ ਵਧਾਈ ਦੀ ਪਾਤਰ ਹੈ।
ਮਨੀਸ਼ ਸਿਸੋਦੀਆ ਜੋ ਕਿ ਪੰਜਾਬ ਦੇ ਸਕੂਲਾਂ ਦਾ ਦੌਰਾ ਕਰ ਰਹੇ ਸੀ, ਤਾਂ ਉਹ ਖੁਦ ਕਸੂਤੇ ਘਿਰ ਗਏ ਨੇ ਤੇ 2000 ਕਰੋੜ ਰੁਪਏ ਦੇ ਗਬਨ ਦੇ ਦੋਸ਼ ਲੱਗੇ ਆ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਤੇ।
ਪਹਿਲਾਂ ਸ਼ਰਾਬ ਘੁਟਾਲਾ, ਫਿਰ ਉਹ ਹੋਰਡਿੰਗ ਵਾਲਾ ਘੁਟਾਲਾ ਹੈ ਨਾ, ਫਿਰ ਉੱਥੇ ਹੋਰ ਮੁਹੱਲਾ ਕਲੀਨਿਕ ਵਾਲੇ ਮਸਲੇ ਆ, ਹੁਣ ਤੁਹਾਡਾ ਕਲਾਸਰੂਮ ਵਾਲਾ ਘੁਟਾਲਾ। ਮੈਨੂੰ ਨਹੀਂ ਪਤਾ ਮਨੀਸ਼ ਸਿਸੋਦੀਆ ਆਪਣੀ ਚਮੜੀ ਬਚਾਉਣ ਆਏ ਨੇ ਜਾਂ ਪੰਜਾਬ ਦੀ ਖੱਲ ਲਾਹੁਣ ਆਏ ਨੇ, ਪਰ ਇਹ ਚਰਚਾ ਜਿੱਦਾਂ ਹੀ ਆਪਣੇ ਦਰਸ਼ਕ ਸਰੋਤੇ ਸੁਣਦੇ ਨੇ, ਉਹਨਾਂ ਦੇ ਜ਼ਿਹਨ 'ਚ ਪੰਜਾਬ ਦੇ ਸਕੂਲਾਂ ਦੇ ਕਲਾਸਰੂਮ ਆ ਰਹੇ ਨੇ ਕਿ ਕਿਤੇ ਇੱਥੇ ਵੀ ਪੱਥਰ ਘੁਟਾਲਾ, ਇੱਥੇ ਵੀ ਪਖਾਨਾ ਘੁਟਾਲਾ, ਇੱਥੇ ਵੀ ਉਦਘਾਟਨ ਘੁਟਾਲਾ ਤਾਂ ਨਹੀਂ ਇਹ, ਕਿਉਂਕਿ ਉੱਥੇ ਵੀ 25 ਕਰੋੜ ਦਾ ਮਸਲਾ ਹੈ। ਤੁਸੀਂ ਇਹ ਦੇਖੋ ਨਾ, ਕਦੇ ਰਾਸ਼ਟਰਪਤੀ ਸਾਹਿਬ ਨੂੰ ਹੁਕਮ ਦੇਣੇ ਪੈਂਦੇ ਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰੋ ਜੀ, ਕਦੇ ਦਿੱਲੀ ਦੀ ਸਥਾਨਕ ਅਦਾਲਤਾਂ ਨੂੰ ਹੁਕਮ ਦੇਣੇ ਪੈਂਦੇ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰੋ ਜੀ। ਸੋ ਹੁਣ ਆਹ ਨਵਾਂ ਮਸਲਾ, ਭਗਵੰਤ ਮਾਨ ਦੀਆਂ ਫੋਟੋਆਂ ਵਾਲਾ, ਨਸ਼ਾ ਮੁਕਤੀ ਵਾਲਾ 21,000 ਪੋਸਟਰ ਪੰਜਾਬ ਦੇ ਹਰ ਪਿੰਡ 'ਚ ਲੱਗਣਾ, ਸ਼ਹਿਰ ਦੇ ਹਰ ਵਾਰਡ 'ਚ ਲੱਗਣਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਤੇ ਹਰ ਸ਼ਹਿਰ ਦੇ ਵਾਰਡ ਦੇ ਵਿੱਚ ਦੋ ਦੋ ਬੜੀਆਂ ਫਲੈਕਸਾਂ ਲੱਗਣੀਆਂ, ਚਾਰ ਚਾਰ ਕੰਧਾਂ ਦੇ ਉੱਤੇ ਉਹ ਚਿੱਤਰਕਾਰੀ ਹੋਣੀ ਹੈ। ਸੋ ਕੱਲ੍ਹ ਨੂੰ ਉਹ ਘੁਟਾਲੇ ਦੀ ਜਾਂਚ ਨਾ ਹੋ ਜਾਵੇ ਕਿ ਕੋਈ ਦਿੱਲੀ ਦੀ ਕੰਪਨੀ ਨੂੰ ਦਿੱਤਾ ਸੀ, ਕਿਹਨੂੰ ਦਿੱਤਾ ਸੀ। ਸੋ ਉਹਦੇ ਉੱਤੇ ਵੀ ਚੰਗਾ ਕਹਿੰਦੇ 12 ਤੋਂ 15 ਕਰੋੜ ਖਰਚ ਹੋਣਾ। ਸੋ ਇਹ ਖੇਡ ਹੈ, ਇਵੈਂਟ ਮੈਨੇਜ ਹੈ, ਜਿਹੜਾ ਪੈਸੇ ਕਮਾਈ ਹੈ। ਕਿਤੇ ਦਿੱਲੀ ਕਲਾਸਰੂਮ ਘੁਟਾਲੇ ਤੋਂ ਬਾਅਦ ਪੰਜਾਬ ਦੇ ਕਲਾਸਰੂਮ ਘੁਟਾਲਾ ਨਾ ਸਾਹਮਣੇ ਆ ਜਾਵੇ, ਇਹ ਸਵਾਲ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NRI TV, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜਾਣੋ ਅਸਲ ਸੱਚ। ਤਾਂ ਇਸ ਵਿੱਚ ਅਕਸਰ ਭਖਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਦੇ ਹਾਂ ਤੇ ਰੋਜ਼ਾਨਾ ਦੀ ਤਰ੍ਹਾਂ ਸਾਡੇ ਨਾਲ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਸਤਨਾਮ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਰ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਜਿਹੜਾ ਉਹ ਬਾਰਡਰ ਸਟੇਟ ਹੈ ਤੇ ਉੱਥੇ ਹੀ ਪਾਕਿਸਤਾਨ ਨਾਲ ਯੁੱਧ ਦੇ ਆਸਾਰ ਬਣੇ ਹੋਏ ਨੇ, ਤਣਾਅਪੂਰਨ ਮਾਹੌਲ ਬਣਿਆ ਪਿਆ, ਤਾਂ ਦੂਜੇ ਪਾਸੇ ਸਾਡਾ ਗੁਆਂਢੀ ਸੂਬਾ ਹੀ ਪਾਣੀ ਨੂੰ ਲੈ ਕੇ ਟਸਲ ਫਸਾਉਂਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਸੀਐਮ ਮਾਨ ਨੇ ਚਿੱਠੀ ਵੀ ਜਿਹੜੀ ਲਿਖੀ ਹੈ। ਤਾਂ ਕਿਵੇਂ ਦੇਖਦੇ ਹੋ ਸਾਰੇ ਮਾਹੌਲ ਨੂੰ ਜੀ?
ਬਿਲਕੁਲ, ਪਿਛਲੇ ਕੁਝ ਦਿਨਾਂ ਤੋਂ ਇਹ ਮਾਮਲਾ ਕਾਫੀ ਭਖਿਆ। ਅਸਲ 'ਚ ਇਹ ਮਾਮਲਾ ਉਸ ਸਮੇਂ ਚਰਚਾ 'ਚ ਆਇਆ ਸੀ ਜਦੋਂ ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਇੱਕ ਬਿਆਨੀਆ ਸਾਹਮਣੇ ਆਉਂਦਾ ਹੈ ਕਿ ਜੀ ਪੰਜਾਬ ਸਾਨੂੰ ਸਾਡਾ ਹੱਕ ਦਾ ਪਾਣੀ ਨਹੀਂ ਦੇ ਰਿਹਾ ਜੀ, ਸਾਡਾ ਪਾਣੀ ਰੋਕ ਲਿਆ ਇਹਨਾਂ ਨੇ, ਤਿਹਾਇਆ ਮਾਰ ਰਿਹਾ ਸਾਨੂੰ, ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਸਾਡਾ ਪਾਣੀ ਦਿੱਤਾ ਜਾਵੇ। ਇਹ ਸਾਰੇ ਪਹਿਲੂ ਤੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਇੱਕ ਵੀਡੀਓ ਫਿਰ ਸਾਹਮਣੇ ਆਉਂਦੀ ਹੈ, ਜਿਹੜੇ ਕਹਿੰਦੇ ਨੇ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ, ਅਸੀਂ ਤੁਹਾਨੂੰ ਨਹੀਂ ਦੇ ਸਕਦੇ, ਅਸੀਂ ਤਾਂ ਪਹਿਲਾਂ ਹੀ ਤਰਸ ਦੇ ਆਧਾਰ ਤੇ 4000 ਕਿਊਸਕ ਪਾਣੀ ਵੱਧ ਦੇ ਰਹੇ ਹਾਂ।
ਅਸਲ 'ਚ ਸਤਨਾਮ ਜੀ, ਹੁੰਦਾ ਇਹ ਹੈ ਕਿ ਐਨੂਅਲ ਸਿਸਟਮ ਹੈ, 20 ਮਈ ਤੱਕ ਇੱਕ ਸਾਲ ਦਾ ਜੋ ਤੈਅ ਪਾਣੀ ਹੈ ਉਹ ਜਾਣਾ ਹੁੰਦਾ ਹੈ, 21 ਮਈ ਤੋਂ ਫਿਰ ਨਵੇਂ ਸਿਰੇ ਤੋਂ ਸ਼ੁਰੂ ਹੁੰਦਾ। ਸੋ 9500 ਕਿਊਸਕ ਪਾਣੀ ਹੈ, 9500 ਕਿਊਸਕ ਪਾਣੀ ਹਰਿਆਣੇ ਨੂੰ ਜਾ ਰਿਹਾ, ਤੇ ਉਹ ਜਿਹੜੀ 20 ਮਈ ਨੂੰ ਇਹਨਾਂ ਦੀ ਇੱਕ ਮੱਦ ਖਤਮ ਹੋਣੀ ਸੀ, ਹੱਦ ਖਤਮ ਹੋਣੀ ਸੀ, ਉਹ ਇਹਨਾਂ ਨੇ ਆਪਣੀ ਪਹਿਲਾਂ ਹੀ ਮੁਕਾ ਲਈ, ਜਿਹੜੀ ਲਗਭਗ ਇਹਨਾਂ ਨੇ ਮਤਲਬ ਕਿ ਮਾਰਚ ਮਹੀਨੇ 'ਚ ਆਪਣੀ ਖਤਮ ਕਰ ਲਈ। ਸੋ ਹੁਣ ਮਾਰਚ ਮਹੀਨੇ ਤੱਕ ਜਦੋਂ 9500 ਵਾਲੀ ਮਿਆਦ ਖਤਮ ਹੋ ਗਈ ਤੇ ਉਹ ਤੋਂ ਬਾਅਦ ਫਿਰ ਵੱਧ ਪਾਣੀ ਦੀ ਲੋੜ ਹੀ ਨਹੀਂ ਬਣਦੀ ਸੀ ਦੇਣ ਦਾ। ਹੁਣ ਪਿਛਲੇ ਦਿਨੀ ਬੈਠਕ ਹੋਈ BBMB ਦੀ, ਜਿਸ ਬੈਠਕ 'ਚ ਪੰਜਾਬ ਵੱਲੋਂ ਕ੍ਰਿਸ਼ਨ ਕੁਮਾਰ ਹੋਰੀ ਸ਼ਾਮਲ ਹੋਏ ਤੇ ਉੱਥੇ ਉਹਨਾਂ ਨੇ ਸਟੈਂਡ ਲੈ ਲਿਆ ਕਿ ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ, ਤੁਹਾਨੂੰ ਵਾਧੂ ਪਾਣੀ ਨਹੀਂ ਦਿੱਤਾ ਜਾ ਸਕਦਾ, ਤੁਸੀਂ ਆਪਣੀ ਜਿਹੜੀ ਮਿਆਦ ਸੀ ਉਹ ਮਾਰਚ ਮਹੀਨੇ 'ਚ ਮੁਕਾ ਲਈ, ਹੁਣ ਅਗਲੇ ਮਹੀਨੇ ਤੁਸੀਂ ਦੇਖਣਾ ਕਿਵੇਂ ਕਰਨਾ। ਚਲੋ ਫਿਰ ਵੀ ਅਸੀਂ ਪੀਣ ਵਾਲੇ ਪਾਣੀ ਲਈ ਤੁਹਾਨੂੰ 4000 ਕਿਊਸਕ ਪਾਣੀ ਦੇਈ ਜਾਂਦੇ ਹਾਂ। ਹੁਣ ਇਸ ਮਸਲੇ ਦੇ ਉੱਤੇ ਜਦੋਂ ਇਹ ਪਹਿਲੂ ਹੋ ਗਿਆ, ਉਸ ਤੋਂ ਬਾਅਦ ਰਾਜਨੀਤਿਕ ਤੌਰ ਤੇ ਬਿਆਨਬਾਜ਼ੀ ਸ਼ੁਰੂ ਹੋ ਗਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਲੱਗਿਆ ਕਿ ਮੈਂ ਨਾ ਪਿੱਛੇ ਰਹਿ ਜਾਵਾਂ, ਮੈਂ ਵੀ ਬਿਆਨ ਦਾਗਾਂ, ਉਹਨਾਂ ਨੇ ਵੀ ਬਿਆਨ ਦਾਗਤਾ। ਪਰ ਇਹ ਮਸਲਾ ਤਾਂ BBMB ਦੇ ਪੱਧਰ ਤੇ ਸੀ, ਸਾਡਾ ਮਤਲਬ ਅਫਸਰ ਅਧਿਕਾਰੀ ਨੇ ਸਟੈਂਡ ਲੈ ਲਿਆ ਤੇ ਗੱਲ ਖਤਮ ਹੋ ਗਈ ਸੀ। ਪਰ ਨਹੀਂ, ਕੇਂਦਰ ਇਹਦੇ ਵਿੱਚ ਇਨਵੋਲਵ ਹੋ ਰਿਹਾ, BJP ਇਹਦੇ ਵਿੱਚ ਇਨਵੋਲਵ ਹੋ ਰਹੀ ਹੈ, ਹਰਿਆਣਾ ਸਰਕਾਰ ਇਨਵੋਲਵ ਹੋ ਰਹੀ ਹੈ, ਤੇ ਇੱਥੋਂ ਤੱਕ ਸਥਿਤੀ ਬਣ ਗਈ ਕਿ ਮੁੜ ਕੇ SYL ਵਾਲਾ ਜਿੰਨ ਵੀ ਬੋਤਲੋਂ ਬਾਹਰ ਆ ਗਿਆ। ਹੁਣ SYL ਵਾਲੇ ਮੁੱਦੇ ਤੇ ਵੀ ਚਰਚਾ ਹੋਣ ਲੱਗੀ ਹੈ ਕਿ ਜੀ ਉਹ ਵੀ ਸਾਡਾ ਧੱਕਾ ਜੀ, ਸਾਡਾ ਉਹ ਵੀ ਦਿਓ। ਹੁਣ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਕਹਿ ਰਹੇ ਨੇ ਕਿ ਅਸੀਂ ਇੱਕ ਬੂੰਦ ਨਹੀਂ ਫਾਲਤੂ ਪਾਣੀ ਦੇ ਸਕਦੇ, ਦੂਏ ਪਾਸੇ 4000 ਕਿਊਸਕ ਪਾਣੀ ਦੇਈ ਵੀ ਜਾ ਰਹੇ ਨੇ, ਉਹ ਵੀ ਤਾਂ ਹੁਣ ਵੱਧ ਜਾ ਰਿਹਾ ਨਾ। ਤੇ ਉਹਦੇ ਲਈ ਧੰਨਵਾਦ ਕਰਨ ਦੀ ਬਜਾਏ ਉਹ ਕਹਿੰਦੇ ਨਹੀਂ ਜੀ ਸਾਨੂੰ 8500 ਚਾਹੀਦਾ। ਤੇ ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇਹ ਵੀ ਚਾਹੀਦਾ ਕਿ ਉਹ ਦਿੱਲੀ ਨਾਲ ਵੀ ਹਿਸਾਬ ਕਿਤਾਬ ਕਰਨ। ਜਦੋਂ ਕੇਜਰੀਵਾਲ ਦੀ ਸਰਕਾਰ ਸੀ ਤਦ ਉਹਨਾਂ ਤੋਂ ਕਿੰਨੇ ਕੁ ਪੈਸੇ ਵਸੂਲੇ, ਉਹੀ ਕੇਜਰੀਵਾਲ ਹਿਮਾਚਲ ਨੂੰ ਪੈਸੇ ਦੇਣ ਲੱਗ ਗਿਆ ਸੀ ਪਾਣੀਆਂ ਦੇ, ਰਾਜਸਥਾਨ ਨਾਲ ਵੀ ਪੁੱਛੋ। ਤੇ ਦੂਸਰੇ ਪਾਸੇ ਮੁਲਕ ਪੱਧਰ ਤੇ ਵੱਡਾ ਸਵਾਲ ਖੜਾ ਹੈ ਕਿ ਜੋ ਸਮਝੌਤਾ ਹੋਇਆ ਉਹਦੇ ਤਹਿਤ ਤੈਅ ਪਾਣੀ ਪੈਮਾਨੇ ਦੇ ਹਿਸਾਬ ਨਾਲ ਰਾਜਸਥਾਨ ਨੂੰ ਵੀ ਜਾ ਰਿਹਾ, ਤੈਅ ਪਾਣੀ ਪੈਮਾਨੇ ਦੇ ਹਿਸਾਬ ਨਾਲ ਹਰਿਆਣੇ ਨੂੰ ਵੀ ਜਾ ਰਿਹਾ, ਤੈਅ ਪਾਣੀ ਪੈਮਾਨੇ ਦੇ ਹਿਸਾਬ ਨਾਲ ਦਿੱਲੀ ਨੂੰ ਵੀ ਜਾ ਰਿਹਾ। ਪਿੱਛੇ ਜੋ ਬਚਿਆ ਕਦੇ ਉਹਦੀ ਪੈਮਾਇਸ਼ ਕੀਤੀ, ਕਦੇ ਉਹਦਾ ਹਿਸਾਬ ਲਾਇਆ ਕਿ ਸਾਡੇ ਕੋਲ ਸਾਡਾ ਪੂਰਾ ਹਿੱਸਾ ਬਚਦਾ ਵੀ ਹੈ ਜਾਂ ਨਹੀਂ? ਇੱਕ ਪਾਸੇ ਪਹਿਲਾਂ ਪਾਣੀਆਂ ਦੇ ਵੰਡ ਜਦੋਂ 1947 ਵੰਡਿਆ ਗਿਆ ਮੁਲਕ, ਦਰਿਆ ਵੰਡੇ ਤੁਸੀਂ, ਜਦ ਸਾਡੇ ਨਾਲ ਧੱਕਾ, ਤੇ ਉਹ ਤੋਂ ਬਾਅਦ ਜਦੋਂ ਹਰਿਆਣਾ ਵੰਡਿਆ ਗਿਆ ਤਦ ਸਾਡੇ ਨਾਲ ਧੱਕਾ, ਰਾਜਸਥਾਨ ਤੇ ਦਿੱਲੀ ਵਾਲੇ ਅੱਡ ਧੱਕਾ ਕਰੀ ਜਾਂਦੇ ਨੇ। ਤੇ ਇਹ ਸਾਰੀ ਸਥਿਤੀ ਦੇ ਵਿੱਚ ਜਦੋਂ ਮਾਹੌਲ ਬਣਨਾ ਤਾਂ ਉਹਦੇ ਵਿੱਚ ਇਸ ਮਸਲੇ ਨੂੰ ਨਿਬੇੜਨ ਦੀ ਬਜਾਏ ਰਾਜਨੀਤਿਕ ਧਿਰਾਂ, ਉਹ ਇਨੈਲੋ ਦਾ ਪ੍ਰਧਾਨ ਅਭੇ ਚੌਟਾਲਾ ਕਹਿੰਦਾ ਜੀ ਅਸੀਂ ਦਿੱਲੀ ਦਾ ਰਾਹ ਬੰਦ ਕਰ ਦਿਆਂਗੇ। ਭਰਾਵਾ ਤੂੰ ਇੱਕ ਸੀਟ ਜਿੱਤਿਆ ਨਹੀਂ ਹੈ ਨਾ, ਇੱਥੇ ਤੁਸੀਂ ਬਾਦਲਾਂ ਨਾਲ ਮਿਲ ਕੇ ਖੇਡਦੇ ਵੀ ਰਹੇ ਹੋ, ਸਾਰਾ ਕੁਝ ਪਤਾ ਹੈ ਸਿਆਸੀ ਤੌਰ ਤੇ, ਸੋ ਹੁਣ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਇਸ ਮਸਲੇ ਤੇ।
ਜਿਹੜੇ ਦਿੱਲੀ ਅੰਦੋਲਨ ਨੇ ਪੰਜਾਬ ਤੇ ਹਰਿਆਣਾ ਦੇ ਲੋਕਾਂ ਨੂੰ ਨੇੜੇ ਲਿਆਂਦਾ ਸੀ, ਉਹਨਾਂ ਨੂੰ ਇਹ ਰਾਜਨੀਤਿਕ ਤਰ੍ਹਾਂ ਫਿਰ ਲੜਾਉਣੀਆਂ ਚਾਹੁੰਦੀਆਂ ਨੇ। ਰਵਨੀਤ ਬਿੱਟੂ ਆਪਣੀ ਗੇਮ ਖੇਡੀ ਜਾਂਦਾ ਹੈ, ਹੈ ਨਾ? ਉੱਥੇ ਖੱਟਰ ਹੋਰੀ ਹੁਣ ਕਹਿੰਦੇ ਜੀ ਕੇਂਦਰੀ ਮੰਤਰੀ ਆ, ਮਾਮਲਾ ਉਹਨਾਂ ਕੋਲ ਚਲਾ ਗਿਆ, ਸ਼ਿਕਾਇਤ ਉਹਨਾਂ ਕੋਲ ਚਲੀ ਗਈ। ਭਾਈ ਖੱਟਰ ਨੂੰ ਪੁੱਛੇ ਤੂੰ ਪੂਰੇ ਮੁਲਕ ਦਾ ਮੰਤਰੀ ਹੈ, ਹਰਿਆਣੇ ਦਾ ਨਹੀਂ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੂੰ ਪੁੱਛੇ ਕਿ ਤੁਸੀਂ ਪੂਰੇ ਮੁਲਕ ਦੇ ਪ੍ਰਧਾਨ ਮੰਤਰੀ ਹੋ, ਇਕੱਲੇ ਬੀਜੇਪੀ ਵਾਲੇ ਸੂਬਿਆਂ ਦੇ ਨਹੀਂ। ਸੋ ਇਸ ਲਈ ਸਰਕਾਰਾਂ ਮਸਲਾ ਨਿਬੇੜਨ ਦੀ ਬਜਾਏ ਉਹਨੂੰ ਵਧਾ ਰਹੀਆਂ ਨੇ। ਤੇ ਇਸ ਮੌਕੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜਦੋਂ ਪਾਕਿਸਤਾਨ ਨਾਲ ਤਲਖੀ ਵਾਲਾ ਮਾਹੌਲ ਹੋਵੇ, ਉਸ ਦੇ ਦਰਮਿਆਨ ਇਹ ਆਪਸੀ ਪੰਜਾਬ ਤੇ ਹਰਿਆਣੇ 'ਚ ਉਹ ਮਾਹੌਲ ਬਣ ਜਾਵੇ ਤਾਂ ਫਿਕਰਮੰਦੀ ਹੁੰਦੀ ਹੈ ਜੀ।
ਜੀ, ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਲੱਗਦਾ ਇਹ ਜਾਣਬੁੱਝ ਕੇ ਮਸਲਾ ਬਣਾਇਆ ਜਾ ਰਿਹਾ, ਕਿਉਂਕਿ ਇੱਕ ਪਾਸੇ ਤਾਂ ਪੰਜਾਬ 'ਚ ਤਾਜ਼ੇ-ਤਾਜ਼ੇ ਗ੍ਰਨੇਡ ਹਮਲੇ ਹੋ ਕੇ ਹਟੇ ਆ, ਜਿਸ ਤੋਂ ਬਾਅਦ ਪਹਿਲਗਾਮ ਹਮਲਾ ਹੋ ਗਿਆ, ਜਿੱਥੇ ਪੰਜਾਬ ਤੇ ਕੰਮ ਹੋਣਾ ਚਾਹੀਦਾ ਸੀ ਕਿ ਪੰਜਾਬ ਨੂੰ ਸੁਰੱਖਿਅਤ ਬਣਾਇਆ ਜਾਵੇ, ਸੁਰੱਖਿਆ ਜਿਹੜੀ ਆ ਉਹ ਦਿੱਤੀ ਜਾਵੇ ਪੰਜਾਬ ਨੂੰ, ਤਾਂ ਦੂਜੇ ਪਾਸੇ ਪਾਣੀ ਵਾਲਾ ਮਸਲਾ ਛਿੜ ਗਿਆ ਜੀ।
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਇਸ ਮੌਕੇ ਤਣਾਅ ਵਾਲਾ ਮਾਹੌਲ ਹੈ ਔਰ ਪਹਿਲਗਾਮ ਧਮਾਕੇ ਤੋਂ ਬਾਅਦ ਦੋਵਾਂ ਮੁਲਕਾਂ ਦੇ ਵਿੱਚ ਪਾਕਿਸਤਾਨ ਔਰ ਭਾਰਤ ਦੇ ਵਿਚਾਲੇ ਜੰਗ ਵਾਲੀ ਫਿਕਰਮੰਦੀ ਵਾਲੀ ਸਥਿਤੀ ਬਣੀ ਹੋਈ ਹੈ। ਉਹ ਸਭ ਦੇ ਦਰਮਿਆਨ ਸਭ ਨੂੰ ਪਤਾ ਹੈ ਕਿ ਕੁਰੂਕਸ਼ੇਤਰ ਦਾ ਮੈਦਾਨ ਤਾਂ ਸਾਡਾ ਹੀ ਬਣਦਾ ਪੰਜਾਬ ਹੈ। ਜੰਗ ਤਾਂ ਇਸੇ ਧਰਤੀ ਤੇ ਲੜਨ ਲਈ ਤੁਸੀਂ ਤਿਆਰ ਰਹੇ ਨੇ ਨਾ। ਤੁਹਾਡਾ ਵਪਾਰ ਵੀ ਬੰਦ ਹੋਊਗਾ ਤਾਂ ਵਾਹਗਾ ਬਾਰਡਰ ਬੰਦ ਹੋਊਗਾ, ਆਉਣਾ ਜਾਣਾ ਹੀ ਬੰਦ ਹੋਊਗਾ ਤਾਂ ਵਾਹਗਾ ਬਾਰਡਰ ਬੰਦ ਹੋਊਗਾ। ਬੰਬੇ ਵਾਲਾ ਵੀ ਚੱਲਦਾ, ਗੁਜਰਾਤ ਵਾਲਾ ਵੀ ਚੱਲਦਾ। ਉੱਥੇ ਕਹਿੰਦੇ ਜੀ ਥਰਡ ਕੰਟਰੀ ਸਿਸਟਮ ਹੈ, ਇਸ ਲਈ ਚੱਲਦਾ। ਸੋ ਇੱਥੇ ਤੁਸੀਂ ਥਰਡ ਕੰਟਰੀ ਵਾਲਾ ਵੀ ਬੰਦ ਕਰ ਦਿੰਦੇ ਹੋ, ਇੱਥੇ ਤੁਸੀਂ ਸਿੱਧੀ ਆਉਣ ਜਾਣ ਵੀ ਬੰਦ ਕਰ ਦਿੰਦੇ ਹੋ। ਲੋਕਾਂ ਦੇ ਬੱਚੇ ਕਿੱਧਰ ਰੁਲਣ ਤੇ ਉਹ ਕੋਈ ਕਿੱਧਰ ਰੁਲੇ। ਇਹ ਤਾਂ ਧੰਨਵਾਦ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਆਪਣੇ ਜੀ ਗਵਾ ਕੇ ਵੀ ਆ ਕੇ ਸੱਚ ਬੋਲਿਆ, ਧੰਨਵਾਦ ਉਹਨਾਂ ਸੈਲਾਨੀਆਂ ਦਾ ਜਿਨ੍ਹਾਂ ਨੇ ਪਰਤ ਕੇ ਵੀ ਸੱਚ ਬੋਲਿਆ ਕਿ ਭਾਈ ਉੱਥੋਂ ਦੇ ਕਸ਼ਮੀਰੀ ਲੋਕਾਂ ਦਾ ਕੀ ਰੋਲ, ਅੱਤਵਾਦੀ ਫੜੋ ਜਿਹੜੇ ਵੀ ਹੈਗੇ, ਜੇ ਉਹਨਾਂ ਨਾਲ ਕੋਈ ਮਿਲਿਆ ਉਹਨੂੰ ਫੜੋ, ਪਰ ਉਹਨਾਂ ਲੋਕਾਂ ਦਾ ਸਾਡੀ ਜਿਵੇਂ ਸਹਾਇਤਾ ਕੀਤੀ, ਜਿਵੇਂ ਸਾਨੂੰ ਸਹਿਯੋਗ ਕੀਤਾ, ਉਹਨਾਂ ਨੂੰ ਤਾਂ ਨਾ ਇਸ ਕਟਹਿਰੇ 'ਚ ਖੜਾ ਕਰੋ। ਤੋ national so called national media ਜਿਹੜਾ ਨੈਰੇਟਿਵ ਸਿਰਜਣਾ ਚਾਹੁੰਦਾ ਸੀ ਉਸ ਨੂੰ ਢਾਹ ਲੱਗ ਗਈ। ਸੋ ਇਸ ਲਈ ਜਦੋਂ ਇਹ ਇਹੋ ਜਿਹਾ ਮਾਹੌਲ ਹੋਵੇ ਤੇ ਉਹਦੇ ਵਿੱਚ ਤੁਸੀਂ ਦੋ ਸੂਬਿਆਂ ਨੂੰ ਆਪਸ 'ਚ ਜਿਹੜਾ ਸਰਹੱਦੀ ਸੂਬਾ ਜਿਨ੍ਹਾਂ 'ਚੋਂ ਪੰਜਾਬ, ਤੁਸੀਂ ਉਹਨਾਂ 'ਚ ਇਹ ਨਵਾਂ ਮੁੱਦਾ ਛੇੜ ਰਹੇ ਹੋ। ਸੋ ਸੈਣੀ ਹੋਰਾਂ ਨੂੰ ਸੱਚ ਸਮਝਣਾ ਚਾਹੀਦਾ ਕਿ ਤੁਹਾਨੂੰ 4000 ਕਿਊਸਕ ਪਾਣੀ ਆਲਰੇਡੀ ਵੱਧ ਮਿਲ ਰਿਹਾ ਜੇ ਤੁਸੀਂ ਵਰਤ ਚੁੱਕੇ ਹੋ। ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਦੇ ਤੇ ਇਹ ਕ੍ਰੈਡਿਟ ਨਹੀਂ ਲੈਣਾ ਚਾਹੀਦਾ ਕਿ ਮੈਂ ਹੀ ਪਹਿਲੀ ਵਾਰ ਕਰ ਰਿਹਾ। ਹਾਂ, ਜੋ ਪਹਿਲੀ ਵਾਰ ਹੋਇਆ ਉਹਦੇ ਲਈ ਮਾਨ ਸਰਕਾਰ ਵਧਾਈ ਹੈ ਕਿ ਘੱਟੋ ਘੱਟ ਕੁਝ ਖਾਲਾਂ 'ਚ, ਕੁਝ ਸੂਇਆਂ 'ਚ, ਕੁਝ ਨੱਕੀਆਂ 'ਚ ਉਹਨਾਂ 'ਚ ਪਾਣੀ ਜ਼ਰੂਰ ਆਇਆ ਜਿਹੜਾ ਪਹਿਲਾਂ ਨਹੀਂ ਆਇਆ ਸੀ। ਉਸ ਨਹਿਰੀ ਸਿਸਟਮ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਜ਼ਰੂਰ ਹੋਈ ਆ, ਜਿਹਦੇ 'ਚ ਮਾਨ ਸਰਕਾਰ ਵਧਾਈ ਦੀ ਪਾਤਰ ਹੈ। ਪਰ ਇਹ ਕਹਿਣਾ ਕਿ ਪਹਿਲਾਂ ਕਦੇ ਇਦਾਂ ਨਹੀਂ ਹੋਇਆ ਸੀਗਾ ਜੀ ਜਾਂ ਆਹ ਹਰਿਆਣੇ ਨਾਲ ਇਦਾਂ ਨਹੀਂ ਹੋਇਆ ਜੀ, ਉਹ ਹਮੇਸ਼ਾ ਇਦਾਂ ਹੋਇਆ ਹੈ। BBM ਦੀ ਬੈਠਕਾਂ 'ਚ ਇਦਾਂ ਹੁੰਦਾ ਰਿਹਾ, ਅਫਸਰ ਅਧਿਕਾਰੀਆਂ ਦੇ ਪੱਧਰ ਤੇ ਹੁੰਦਾ ਰਿਹਾ, ਰਾਜਨੀਤਿਕ ਚਿਹਰੇ ਚਮਕਾਉਣ ਦੇ ਲਈ ਇਦਾਂ ਸਕ੍ਰਿਪਟਡ ਖੇਡਾਂ ਨਹੀਂ ਹੁੰਦੀਆਂ। ਚਲੋ ਅੱਜ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖਤੀ, ਭਾਈ ਕੱਲ੍ਹ ਬਿਆਨ ਵੀ ਹੋਈ ਸੀ ਤੇ ਚਿੱਠੀ ਵੀ ਹੋਈ ਹੈ। ਫਿਰ ਜੇ ਬਿਆਨ ਉਹਨਾਂ ਨੇ ਸੁਣ ਲਿਆ ਸੀ ਫਿਰ ਚਿੱਠੀ ਦੀ ਕੀ ਲੋੜ ਸੀ? ਅਸਲ 'ਚ ਚਿੱਠੀ ਪਹਿਲਾਂ ਲਿਖਣੀ ਚਾਹੀਦੀ ਸੀ, ਜਾਂ ਲੋੜ ਹੀ ਨਹੀਂ ਤੁਸੀਂ ਕਹੋ ਸਾਡੇ ਅਫਸਰਾਂ ਨੇ ਜੋ ਫੈਸਲਾ ਲੈ ਲਿਆ ਅਸੀਂ ਉਹਦੇ ਤੇ ਖੜੇ ਹਾਂ।
ਤਾਂ ਦੂਜੇ ਪਾਸੇ ਮਨੀਸ਼ ਸਿਸੋਦੀਆ ਜੋ ਕਿ ਪੰਜਾਬ ਦੇ ਸਕੂਲਾਂ ਦਾ ਦੌਰਾ ਕਰ ਰਹੇ ਸੀ, ਤਾਂ ਉਹ ਖੁਦ ਕਸੂਤੇ ਘਿਰ ਗਏ ਨੇ ਤੇ 2000 ਕਰੋੜ ਰੁਪਏ ਦੇ ਗਬਨ ਦੇ ਦੋਸ਼ ਲੱਗੇ ਆ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਤੇ। ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਦਿੱਲੀ ਮਾਡਲ ਦੀਆਂ ਗੱਲਾਂ ਹੋ ਰਹੀਆਂ ਸੀ ਪੰਜਾਬ 'ਚ 22 'ਚ ਇਲੈਕਸ਼ਨ ਤੋਂ ਪਹਿਲਾਂ, ਤਾਂ ਉਹੀ ਮਾਡਲ ਆ ਕੇ ਅੱਜ ਕਿਤੇ ਨਾ ਕਿਤੇ ਗੋਡੇ ਟੇਕ ਗਿਆ ਤੇ ਅੱਜ FIR ਦੇ ਚੱਕਰਾਂ 'ਚ ਪਿਆ ਹੋਇਆ ਜੀ।
ਦੇਖੋ, ਜਿੱਥੋਂ ਤੱਕ ਤਾਂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੀ ਗੱਲ ਹੈ, ਇਸ ਸਮੇਂ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਮੰਨਿਆ ਜਾਂਦਾ ਕਿ ਜੀ ਕਿ ਅਗਲੇ ਵਿਰੋਧੀਆਂ ਨੂੰ ਤੰਗ ਕਰਦੇ ਆ ਜੀ, ਪਰੇਸ਼ਾਨ ਕਰਦੇ ਆ ਜੀ, ਜਾਣਬੁੱਝ ਕੇ ਪਰਚੇ ਪਾਉਣਾ ਚਾਹੁੰਦੇ ਆ ਜੀ, ਕਾਰਵਾਈ ਕਰਨਾ ਚਾਹੁੰਦੇ ਆ। ਇਹ ਸਾਰੀਆਂ ਗੱਲਾਂ ਬਹੁਤ ਦੂਰ ਦੀਆਂ ਨੇ। ਠੀਕ ਹੈ, ਵਿਰੋਧੀ ਧਿਰਾਂ ਇਹ ਕਰਦੀਆਂ ਹੁੰਦੀਆਂ, ਪਰ ਇਹਦਾ ਮਤਲਬ ਜੇ ਕੁਝ ਗੜਬੜ ਹੋਊਗੀ ਤਾਂ ਹੀ ਤੁਸੀਂ ਲਗਾਤਾਰ ਕਰ ਰਹੇ ਹੋ। ਪਹਿਲਾਂ ਸ਼ਰਾਬ ਘੁਟਾਲਾ, ਫਿਰ ਉਹ ਹੋਰਡਿੰਗ ਵਾਲਾ ਘੁਟਾਲਾ ਹੈ ਨਾ, ਫਿਰ ਉੱਥੇ ਹੋਰ ਮੁਹੱਲਾ ਕਲੀਨਿਕ ਵਾਲੇ ਮਸਲੇ ਆ, ਹੁਣ ਤੁਹਾਡਾ ਕਲਾਸਰੂਮ ਵਾਲਾ ਘੁਟਾਲਾ, ਸਤਿੰਦਰ ਜੈਨ ਹੋਰ ਆਪਣੇ ਮਸਲਿਆਂ 'ਚ ਉਲਝਿਆ ਸੀ ਪਹਿਲਾਂ ਹੀ, ਹੈ ਨਾ। ਇਹ ਸਾਰੇ ਪਹਿਲੂਆਂ 'ਚ ਲਗਭਗ ਸਾਰੇ ਇਹ ਜ਼ਮਾਨਤਾਂ ਤੇ ਨੇ, ਸਾਰਿਆਂ ਦੇ ਈਡੀ ਸੀਬੀਆਈ ਦੇ ਕੇਸ ਚੱਲਦੇ ਨੇ। ਤੇ ਹੁਣ ਸਤਿੰਦਰ ਜੈਨ ਜੀ ਸਹਾਇਕ ਇੰਚਾਰਜ ਤੇ ਮਨੀਸ਼ ਸਿਸੋਦੀਆ ਜੀ ਇੰਚਾਰਜ ਬਣ ਕੇ ਪੰਜਾਬ ਆ ਗਏ। ਮਤਲਬ ਪੰਜਾਬ ਤੁਸੀਂ ਪਾਰਟੀ ਲਈ ਕੰਮ ਕਰਨ ਆਏ ਹੋ ਜਾਂ ਸੁਰੱਖਿਆ ਛਤਰੀ ਤਾਣ ਕੇ ਆਏ ਹੋ ਕਿ ਇੱਥੇ ਭਾਈ ਸੁਰੱਖਿਅਤ ਹਾਂ ਅਸੀਂ? ਮੈਨੂੰ ਨਹੀਂ ਪਤਾ ਮਨੀਸ਼ ਸਿਸੋਦੀਆ ਆਪਣੀ ਚਮੜੀ ਬਚਾਉਣ ਆਏ ਨੇ ਜਾਂ ਪੰਜਾਬ ਦੀ ਖੱਲ ਲਾਹੁਣ ਆਏ ਨੇ, ਕਿਉਂਕਿ ਲੋਕ ਤੁਹਾਨੂੰ ਸਵਾਲ ਕਰਨਗੇ। ਤੁਸੀਂ ਸਵਾਲ ਕੀਤਾ ਕਿ ਕਲਾਸਰੂਮਾਂ ਦੇ ਘੁਟਾਲੇ, ਸਤਨਾਮ ਜੀ ਤੁਸੀਂ ਜ਼ਿਕਰ ਕਰ ਰਹੇ ਹੋ ਦਿੱਲੀ ਦੇ ਕਲਾਸਰੂਮਾਂ ਦੇ, ਪਰ ਇਹ ਚਰਚਾ ਜਿੱਦਾਂ ਹੀ ਆਪਣੇ ਦਰਸ਼ਕ ਸਰੋਤੇ ਸੁਣਦੇ ਨੇ, ਉਹਨਾਂ ਦੇ ਜ਼ਿਹਨ 'ਚ ਪੰਜਾਬ ਦੇ ਸਕੂਲਾਂ ਦੇ ਕਲਾਸਰੂਮ ਆ ਰਹੇ ਨੇ ਕਿ ਕਿਤੇ ਇੱਥੇ ਵੀ ਪੱਥਰ ਘੁਟਾਲਾ, ਇੱਥੇ ਵੀ ਪਖਾਨਾ ਘੁਟਾਲਾ, ਇੱਥੇ ਵੀ ਉਦਘਾਟਨ ਘੁਟਾਲਾ ਤਾਂ ਨਹੀਂ ਇਹ, ਕਿਉਂਕਿ ਉੱਥੇ ਵੀ 25 ਕਰੋੜ ਦਾ ਮਸਲਾ ਹੈ ਕਿ ਜੀ ਉਹ ਇੰਨਾ ਕਰੋੜ ਖਰਚ ਹੋਣਾ।
ਬਿਲਕੁਲ ਜੀ।
ਸੋ ਇਸ ਲਈ ਉਹ ਸਾਰਾ ਕੀ ਹੈ, ਹੁਣ ਇੱਥੇ ਕਹਿੰਦੇ 2000 ਕਰੋੜ ਦਾ ਘੁਟਾਲਾ। ਅਸਲ ਦੇ ਵਿੱਚ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਤੇ ਜਿਹੜਾ ਕਲਾਸਰੂਮ ਘੁਟਾਲੇ ਦੇ ਹਵਾਲੇ ਨਾਲ ਮਤਲਬ ਕਾਰਵਾਈ ਹੋਈ ਹੈ, ਮਾਮਲਾ ਦਰਜ ਹੋਇਆ, 12,000 ਤੋਂ ਵੱਧ ਕਲਾਸਰੂਮਾਂ ਦਾ ਮਾਮਲਾ ਹੈ। 12,748 ਕਲਾਸਰੂਮ ਨੇ, ਜਿਨ੍ਹਾਂ ਦੇ ਹਵਾਲੇ ਨਾਲ ਕਿਹਾ ਗਿਆ ਕਿ ਪਰ ਕਮਰੇ ਦੇ ਉੱਤੇ ਜਿਹੜਾ ਖਰਚਾ 5 ਲੱਖ ਹੋਣਾ ਸੀ, ਉਹ ਖਰਚਾ 25 ਲੱਖ ਦਿਖਾਇਆ ਗਿਆ। 24,86,000 ਦਾ ਕਹਿੰਦੇ ਇੱਕ ਕਮਰਾ ਪਿਆ ਜਿਹੜਾ 5 ਲੱਖ ਚ ਪੈਣਾ ਸੀ। ਸੋ ਜੇ ਇਹ ਸਥਿਤੀ ਹੈ ਕਿ 24,86,000 ਮਤਲਬ 25 ਲੱਖ, ਤਾਂ ਫਿਰ ਕਹਿੰਦੇ ਜੀ 2000 ਕਰੋੜ ਦਾ ਘੁਟਾਲਾ। ਸੋ ਹੁਣ ਇਸ ਮਸਲੇ ਤੇ ਤੁਸੀਂ ਇਹ ਦੇਖੋ ਨਾ, ਕਦੇ ਰਾਸ਼ਟਰਪਤੀ ਸਾਹਿਬ ਨੂੰ ਹੁਕਮ ਦੇਣੇ ਪੈਂਦੇ ਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰੋ ਜੀ, ਕਦੇ ਦਿੱਲੀ ਦੀ ਸਥਾਨਕ ਅਦਾਲਤਾਂ ਨੂੰ ਹੁਕਮ ਦੇਣੇ ਪੈਂਦੇ ਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰੋ ਜੀ। ਸੋ ਹੁਣ ਆਹ ਨਵਾਂ ਮਸਲਾ। ਸੋ ਮੈਨੂੰ ਅਜੇ ਵੀ ਫਿਕਰ ਹੈ ਕਿ ਇਹ ਦਿੱਲੀ ਵਾਲੇ ਘੁਟਾਲਿਆਂ ਦੀ ਜਾਂਚ ਤਾਂ ਹੋ ਜਾਣੀ ਹੈ, ਕੱਲ੍ਹ ਨੂੰ ਆਪਣੇ ਵਾਲੇ ਦੀ ਜਾਂਚ ਵਾਲਾ ਮਸਲਾ ਨਿਕਲਿਆ ਹੋਵੇ, ਕਿਉਂਕਿ ਪੜਾਅ ਦਰ ਪੜਾਅ ਇੱਥੇ ਈਵੈਂਟ, ਹੁਣ ਤਾਂ ਨਵਾਂ ਕੰਮ ਕਰਨਾ।
ਹੁਣ ਤਾਂ ਉਹ ਯਾਤਰਾ ਕੱਢ ਰਹੇ ਨੇ ਪੰਜਾਬ ਦੇ ਵਿੱਚ, ਕਹਿੰਦੇ ਜੀ 2 ਮਈ ਤੋਂ ਲੈ ਕੇ 4 ਮਈ ਤੱਕ ਅਸੀਂ ਨਸ਼ਾ ਮੁਕਤ ਯਾਤਰਾ ਕੱਢਣੀ ਹੈ, ਤੇ ਉਹਨਾਂ ਦਿਨਾਂ 'ਚ ਹਰ ਪਿੰਡ ਦੇ ਵਿੱਚ 1000 ਪੋਸਟਰ ਲੱਗਣਾ। ਭਗਵੰਤ ਮਾਨ ਦੀਆਂ ਫੋਟੋਆਂ ਵਾਲਾ ਨਸ਼ਾ ਮੁਕਤੀ ਵਾਲਾ 1-1000 ਪੋਸਟਰ ਪੰਜਾਬ ਦੇ ਹਰ ਪਿੰਡ 'ਚ ਲੱਗਣਾ, ਸ਼ਹਿਰ ਦੇ ਹਰ ਵਾਰਡ 'ਚ ਲੱਗਣਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਤੇ ਹਰ ਸ਼ਹਿਰ ਦੇ ਵਾਰਡ ਦੇ ਵਿੱਚ ਦੋ ਦੋ ਬੜੀਆਂ ਫਲੈਕਸਾਂ ਲੱਗਣੀਆਂ, ਚਾਰ ਚਾਰ ਕੰਧਾਂ ਦੇ ਉੱਤੇ ਉਹ ਚਿੱਤਰਕਾਰੀ ਹੋਣੀ ਹੈ। ਸੋ ਕੱਲ੍ਹ ਨੂੰ ਉਹ ਘੁਟਾਲੇ ਦੀ ਜਾਂਚ ਨਾ ਹੋ ਜਾਵੇ ਕਿ ਕੋਈ ਦਿੱਲੀ ਦੀ ਕੰਪਨੀ ਨੂੰ ਦਿੱਤਾ ਸੀ, ਕਿਹਨੂੰ ਦਿੱਤਾ ਸੀ। ਸੋ ਉਹਦੇ ਉੱਤੇ ਵੀ ਚੰਗਾ ਕਹਿੰਦੇ 12 ਤੋਂ 15 ਕਰੋੜ ਖਰਚ ਹੋਣਾ। ਸੋ ਇਹ ਖੇਡ ਹੈ, ਇਵੈਂਟ ਮੈਨੇਜ ਹੈ, ਜਿਹੜਾ ਪੈਸੇ ਕਮਾਈ ਹੈ। ਕਿਤੇ ਦਿੱਲੀ ਕਲਾਸਰੂਮ ਘੁਟਾਲੇ ਤੋਂ ਬਾਅਦ ਪੰਜਾਬ ਦੇ ਕਲਾਸਰੂਮ ਘੁਟਾਲਾ ਨਾ ਸਾਹਮਣੇ ਆ ਜਾਵੇ, ਇਹ ਸਵਾਲ ਹੈਗਾ।
ਜੀ, ਜਿੱਥੇ ਸਿਆਸਤ ਨਾਲ ਜੁੜਿਆ ਹੋਇਆ ਤਾਂ ਉਧਰ ਕਿਸਾਨਾਂ ਨਾਲ ਜੁੜਿਆ ਹੋਇਆ ਵੀ ਇੱਕ ਘੁਟਾਲਾ ਸਾਹਮਣੇ ਆ ਰਿਹਾ। ਕਿਵੇਂ ਦੇਖਦੇ ਹੋ ਕਿਸਾਨਾਂ ਤੇ ਇੱਕ ਤੋਂ ਬਾਅਦ ਇੱਕ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ ਤੇ ਦੋਸ਼ ਲੱਗ ਰਹੇ ਨੇ ਤੇ ਬਹੁਤ ਕੁਝ ਨਿਕਲ ਕੇ ਸਾਹਮਣੇ ਆਇਆ ਜੀ?
ਦੇਖੋ, ਜਦੋਂ ਦਿੱਲੀ ਤੋਂ ਕਿਸਾਨ ਅੰਦੋਲਨ ਪਰਤਿਆ ਸੀ ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਐਸਕੇਐਮ ਦੇ ਕੁਝ ਆਗੂਆਂ ਤੇ ਕਾਫੀ ਸੰਗੀਨ ਦੋਸ਼ ਲਾਏ ਸੀ, ਕਾਫੀ ਉਂਗਲ, ਕਾਫੀ ਸਵਾਲ ਖੜੇ ਕੀਤੇ ਸੀ। ਤੇ ਉਸ ਤੋਂ ਬਾਅਦ ਇਹ ਅੱਡੋ ਅੱਡ ਹੋਏ ਤੇ ਇੱਕ ਐਸਕੇਐਮ ਕਹਿਣ ਲੱਗੇ ਇੱਕ ਨੂੰ ਜੀ, ਕਹਿੰਦੇ ਦੂਆ ਜੀ ਐਸਕੇਐਮ ਗੈਰ ਰਾਜਨੀਤਿਕ ਹੈ। ਤੇ ਹੁਣ ਇਹ ਸਾਰੀ ਸਥਿਤੀ ਦੇ ਵਿੱਚ ਬਕਾਇਦਾ ਤੌਰ ਤੇ ਖਨੌਰੀ ਔਰ ਸ਼ੰਭੂ ਬਾਰਡਰ ਤੇ ਅੰਦੋਲਨ ਚੱਲਿਆ। ਸ਼ੰਭੂ ਬਾਰਡਰ ਦੇ ਉੱਤੇ ਦੇਖ ਰੇਖ ਸਾਰੀ ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ ਕਿਸਾਨ ਮਜ਼ਦੂਰ ਜਥੇਬੰਦੀ ਕਰ ਰਹੀ ਸੀ। ਉਧਰ ਦੂਸਰੇ ਪਾਸੇ ਖਨੌਰੀ ਬਾਕੀ ਜਥੇਬੰਦੀਆਂ ਵੀ ਸੀ, ਪਰ ਕੁੱਲ ਮਿਲਾ ਕੇ ਕਿਤੇ ਨਾ ਕਿਤੇ ਡੱਲੇਵਾਲ ਹੋਰੀ ਦੇਖ ਰਹੇ ਸੀ ਸਾਰਾ ਕੁਝ। ਨਾਲ ਅਭਿਮਨਿਊ ਕੋਹਾੜ ਦਾ ਨਾਂ ਵੀ, ਕਾਕਾ ਕੋਟਲਾ ਹੋਰਾਂ ਦਾ ਨਾਂ ਵੀ, ਉਹ ਸਾਰੇ ਨਾਂ ਚੱਲ ਰਹੇ ਨੇ। ਹੁਣ ਪਹਿਲਾਂ ਤਾਂ ਕੁਝ ਲੀਡਰਾਂ ਨੇ ਕੱਲ੍ਹ ਦੋ ਕੁ ਨੇ ਨਾਂ ਲਾਏ ਜੀ, ਮਤਲਬ ਕਿ ਆਹ ਕੁਝ ਹੋ ਗਿਆ ਕਿ ਜੀ ਇਹ ਸਮਾਨ ਵੀ ਵੇਚ ਗਏ ਜੀ, ਆਟਾ ਦਾਲ ਵੀ ਵੇਚ ਗਏ, ਚੌਲ ਵੀ ਵੇਚ ਗਏ ਜੀ, ਕਣਕ ਵੀ ਵੇਚ ਗਏ ਜੀ, ਪੈਸੇ ਵੀ ਖਾ ਲਏ ਜੀ, ਡਿਕਟੇਟਰਸ਼ਿਪ ਵੀ ਸੀ ਜੀ, ਆਪ ਹੁਦਰੀਆਂ ਕੀਤੀਆਂ ਜੀ, ਬੜੇ ਤਰ੍ਹਾਂ ਦੇ ਦੋਸ਼ ਲੱਗੇ। ਚਲੋ ਅਗਲਾ ਕਹਿੰਦਾ ਜਦੋਂ ਮਨਾਂ 'ਚ ਵਖਰੇਵੇਂ ਆ ਜਾਂਦੇ ਨੇ, ਦੂਰੀਆਂ ਬਣ ਜਾਂਦੀਆਂ ਇੱਕ ਦੂਜੇ ਤੇ, ਐਂ ਤੋਹਮਤਾਂ ਲੱਗਦੀਆਂ ਹੁੰਦੀਆਂ। ਪਰ ਅੱਜ ਇੱਕ ਮੈਗਜ਼ੀਨ ਸਾਹਮਣੇ ਆ ਗਈ, ਜਿਹੜੀ ਕਿਸਾਨ ਮਜ਼ਦੂਰ ਜਥੇਬੰਦੀ ਹੈ ਉਹਦੇ ਹਵਾਲੇ ਨਾਲ ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ ਵੱਲੋਂ ਇੱਕ ਮੈਗਜ਼ੀਨ ਚਲਾਈ ਜਾਂਦੀ ਹੈ, ਜਿਹਦੇ ਸਤਨਾਮ ਸਿੰਘ ਪੰਨੂ ਹੋਰੀ ਜਿਹੜੇ ਇਸ ਜਥੇਬੰਦੀ ਨੂੰ ਖੜੀ ਕਰਨ ਵਾਲੇ ਨੇ, ਉਹਨਾਂ ਦੇ ਨਾਮ ਹੇਠ ਇੱਕ ਆਰਟੀਕਲ ਛਪ ਗਿਆ। ਉਸ ਆਰਟੀਕਲ ਨੇ ਰਹਿੰਦੀ ਖੁੰਦੀ ਸਾਰੀ ਕਸਰ ਪੂਰੀ ਕਰਤੀ। ਹੁਣ ਡੱਲੇਵਾਲ ਹੋਰੀ ਕਹਿੰਦੇ ਕਿ ਵੀ ਸੂਈ ਦੇ ਨੱਕੇ ਜਿੰਨਾ ਵੀ ਕੋਈ ਧੋਖਾ ਨਹੀਂ ਕਿਸੇ ਨਾਲ, ਤੇ ਦੂਸਰੇ ਪਾਸੇ ਉਹ ਇਹ ਵੀ ਕਹਿੰਦੇ ਨੇ ਕਿ ਉਹ ਇਹ ਮੈਗਜ਼ੀਨ ਚੈੱਕ ਚੁੱਕ ਕਰਾ ਲਓ ਕਿ ਅਸਲੀ ਵੀ ਹੈ ਕਿ ਨਹੀਂ। ਮਤਲਬ ਤੁਸੀਂ ਇਕੱਠੇ ਅੰਦੋਲਨ ਲੜ ਰਹੇ ਹੋ, ਇਕੱਠੇ ਮਿਲ ਕੇ ਕੰਮ ਕਰ ਰਹੇ ਹੋ, ਇਕੱਠੀਆਂ ਮੀਟਿੰਗਾਂ ਕਰ ਰਹੇ ਹੋ ਸਰਕਾਰਾਂ ਨਾਲ, ਕੇਂਦਰ ਨਾਲ, ਸਾਰਾ ਕੁਝ, ਤੇ ਤੁਹਾਨੂੰ ਇਹ ਵੀ ਨਹੀਂ ਪਤਾ ਇਹਨਾਂ ਦੀ ਕੋਈ ਮੈਗਜ਼ੀਨ ਹੈ ਜਾਂ ਨਹੀਂ ਹੈ। ਤੇ ਹੁਣ ਇਹ ਸਾਰੇ ਦੇ ਵਿੱਚ 4 ਤਰੀਕ ਵਾਲੀ ਤੁਹਾਡੀ ਮੀਟਿੰਗ ਖੱਟੇ ਰਾਹ ਪਏਗੀ, ਮਤਲਬ ਕਿ ਉਹ ਤਾਂ ਗਈ ਵੱਟੇ ਖਾਤੇ 'ਚ ਕਿ ਹਾਂ ਉਹਦਾ ਕੀ ਬਣੂਗਾ ਕੀ ਨਹੀਂ ਪਤਾ ਨਹੀਂ, ਕਿਉਂਕਿ ਇਹ ਕਹਿੰਦੇ ਜੇ ਪੰਜਾਬ ਸਰਕਾਰ ਦੇ ਨੁਮਾਇੰਦੇ ਆਉਣਗੇ ਅਸੀਂ ਆਉਣਾ ਨਹੀਂ। ਪੰਜਾਬ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਨੇ ਕਿ ਵੀ ਫਿਰ ਕੱਲ੍ਹ ਨੂੰ ਸਾਡੇ ਕੋਲ ਨਾ ਆਵੇ, ਜੇ ਦਿੱਲੀ ਨਾਲ ਥੋੜਾ ਧੋਖਾ ਕਰ ਲਿਆ ਫਿਰ ਸਾਡੇ ਕੋਲ ਨੂੰ ਭੱਜੋਗੇ, ਅਸੀਂ ਤੁਹਾਡੇ ਕਹਿਣ ਥੋੜਾ ਆਉਂਦੇ, ਅਸੀਂ ਕੇਂਦਰ ਦੇ ਬੁਲਾਇਆਂ ਤੇ ਆਉਂਦੇ ਹਾਂ। ਤੇ ਹੁਣ ਜਿਹੋ ਜਿਹਾ ਇਹ ਖਲਾਰਾ ਪਿਆ, ਉਹੋ ਜਿਹੇ ਖਲਾਰੇ 'ਚ ਮੈਨੂੰ ਨਹੀਂ ਲੱਗਦਾ ਕੇਂਦਰ ਕੋਈ ਬੈਠਕ ਕਰੂਗਾ, ਤੇ ਜੇ ਕਰੂਗਾ ਵੀ ਤਾਂ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਪੈਣਾ। ਮਿੱਠੀਆਂ ਗੋਲੀਆਂ ਪਹਿਲਾਂ ਦਿੰਦੇ ਰਹੇ ਨੇ, ਮਿੱਠੀਆਂ ਗੋਲੀਆਂ ਹੋਰ ਦੇ ਦੇਣੀਆਂ। ਪਰ ਜਿਹੜੇ ਦੋਸ਼ ਡੱਲੇਵਾਲ ਹੋਰੀ ਐਸਕੇਐਮ ਦੇ ਦੂਜੇ ਲੀਡਰਾਂ ਤੇ ਲਾਉਂਦੇ ਸੀ, ਅੱਜ ਉਹਨਾਂ 'ਚ ਆਪ ਘਿਰੇ ਨੇ। ਇਹ ਜਵਾਬਦੇਹੀ ਦਾ ਸਵਾਲ ਤਾਂ ਹੈਗਾ ਹੀ ਹੈਗਾ, ਪਰ ਜਥੇਬੰਦੀਆਂ ਜਿਹੜੀਆਂ ਬੇਭਰੋਸਗੀ 'ਚ ਉਤਰ ਗਈਆਂ, ਜਿਨ੍ਹਾਂ ਤੋਂ ਭਰੋਸਾ ਗਵਾ ਲਿਆ, ਕੱਲ੍ਹ ਨੂੰ ਪਿੰਡਾਂ 'ਚ ਉਗਰਾਹੀ ਕਰਨ ਜਾਣਗੀਆਂ, ਕਿਸੇ ਨੇ ਕਣਕ ਦੀ ਕੌਲੀ ਨਹੀਂ ਪਾਉਣੀ, ਇਹ ਸਥਿਤੀ ਹੈ। ਤੇ ਦੂਸਰੇ ਪਾਸੇ ਜੇ ਜਥੇਬੰਦੀਆਂ ਨੇ ਕਿਸਾਨਾਂ ਦੇ ਮਸਲਿਆਂ ਲਈ ਲੜਨਾ ਸੀ ਤਾਂ ਏਕਾ ਜ਼ਰੂਰੀ ਸੀ, ਉਹ ਏਕੇ ਦੀ ਬਜਾਏ ਮੈਨੂੰ ਤਾਂ ਹੁਣ ਇੱਕ ਹੋਰ ਐਸਕੇਐਮ ਜੰਮਦਾ ਦਿਖ ਰਿਹਾ ਕਿ ਜਲਦੀ ਇੱਕ ਹੋਰ ਐਸਕੇਐਮ ਜਨਮ ਲੈ ਸਕਦਾ।
ਸਰ, ਮੈਂ ਇੱਥੇ ਇੱਕ ਸਵਾਲ ਲੈਣਾ ਚਾਹੁੰਦਾ ਜੀ। ਜੀ, ਇੱਥੇ ਇੱਕ ਸਵਾਲ ਲੈਣਾ ਚਾਹੁੰਦਾ, ਜਿੱਥੇ ਇੱਕ ਪਾਸੇ ਕਿਸੇ ਸਮੇਂ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਸੁਪਰੀਮ ਕੋਰਟ ਤੱਕ ਕਰ ਰਹੇ ਸੀ, ਤਾਂ ਹੁਣ ਉਹੀ ਜਗਜੀਤ ਸਿੰਘ ਡੱਲੇਵਾਲ ਖੁਦ ਆਪਣੇ ਤੋਂ ਹੀ ਜਿਹੜੇ ਆ ਭਰੋਸਾ ਜਿਹੜੇ ਆ ਗਵਾ ਗਏ ਆ, ਕੀ ਕਾਰਨ ਲੱਗਦੇ ਨੇ?
ਦੇਖੋ, ਇਹਦੇ ਪਿੱਛੇ ਸਿੱਧਾ ਜਿਹਾ ਪਹਿਲੂ ਹੁੰਦਾ ਕਿ ਜਦੋਂ ਤੁਸੀਂ ਟੀਮ ਵਰਕ 'ਚ ਕੰਮ ਨਹੀਂ ਕਰਦੇ ਨਾ, ਔਰ ਉਸ ਸਮੇਂ ਫਿਰ ਅਜਿਹੇ ਦੋਸ਼ ਲੱਗਦੇ ਨੇ। ਜਦੋਂ ਤੁਸੀਂ ਆਪ ਹੀ 3 ਮੈਂਬਰੀ 5 ਮੈਂਬਰੀ ਕਮੇਟੀ ਫੈਸਲੇ ਲਈ, ਦੇਖੋ ਜਦੋਂ ਤੁਸੀਂ ਖਨੌਰੀ ਬਾਰਡਰ ਅੰਦੋਲਨ ਸ਼ੁਰੂ ਕੀਤਾ ਤਾਂ ਤੁਹਾਡੇ ਨਾਲ ਜੇ ਦਰਜਨ ਜਥੇਬੰਦੀਆਂ ਆਈਆਂ ਤਾਂ ਦਰਜਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਭਰੋਸੇ 'ਚ ਲੈ ਕੇ ਤੁਸੀਂ ਮਰਨ ਵਰਤ ਸ਼ੁਰੂ ਕਰੋ, ਦਰਜਨ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ 101 ਜਥੇ ਨੂੰ ਜਿਹੜਾ ਮਰਨ ਵਰਤ ਤੇ ਬਿਠਾਉਣਾ ਉਹ ਸ਼ੁਰੂ ਕਰੋ। ਤੁਸੀਂ ਜਿਹੜਾ ਵੀ ਫੈਸਲਾ ਲੈਣਾ ਉਹ ਸਹਿਮਤੀ ਨਾਲ ਲਓ। ਜੇ ਕੋਈ ਫੰਡ ਆ ਰਿਹਾ, ਕੁਛ ਆ ਰਿਹਾ ਤਾਂ ਉਹਨੂੰ ਜਨਤਕ ਕਰੋ। ਟਰਾਲੀ 'ਚ ਬੈਠ ਕੇ ਪੁਲਿਸ ਵਾਲਿਆਂ ਨਾਲ ਗੁਪਤ ਮੀਟਿੰਗਾਂ, ਅਗਲੇ ਕਹਿੰਦੇ ਜੀ ਉਹੀ ਕਰਕੇ ਸਾਰਾ ਕੁਛ, ਪੁਲਿਸ ਅਧਿਕਾਰੀ ਉਹ ਕਰਾ ਗਏ ਜੀ ਸਾਰਾ ਕੁਛ। ਅਗਲੇ ਤਾਂ ਉਹਨਾਂ ਨੂੰ ਵੀ, ਅਗਲੇ ਤਾਂ ਡੱਲੇਵਾਲ ਨੂੰ ਇਸ ਤਰ੍ਹਾਂ ਕਹਿੰਦੇ ਨੇ ਕਿ ਤੁਸੀਂ ਅੰਦੋਲਨ ਵੇਚਤਾ ਜੀ, ਤੁਸੀਂ ਆਪ ਹੀ ਮੀਟਿੰਗਾਂ ਫਿਕਸ ਕਰਦੇ ਸੀ ਜੀ, ਆਪ ਹੀ ਤੁਸੀਂ ਅੰਦੋਲਨ ਚੁਕਾਇਆ। ਮਤਲਬ ਇਹ ਦੋਸ਼ ਲੱਗਣ ਕਿਉਂ? ਸਵਾਲ ਤਾਂ ਇਹ ਹੈ ਕਿ ਕੀ ਸਾਰੇ ਕਿਸਾਨ ਆਗੂ ਰੋਟੀ ਨੂੰ ਉੱਚੀ ਕਹਿੰਦੇ ਨੇ? ਸਾਰਿਆਂ ਨੂੰ ਪਤਾ ਸੀ ਕਿ ਉਦੋਂ ਪੁਲਿਸ ਲੱਗ ਰਹੀ ਆ, ਕੁਝ ਵੀ ਵੱਡਾ ਹੋ ਸਕਦਾ, ਫਿਰ ਮੀਟਿੰਗ 'ਚ ਸਾਰੇ ਗਏ ਕਿਉਂ? ਤੇ ਜੇ ਗਏ ਸੀ ਫਿਰ ਅੰਦਰ ਬੈਠਦੇ ਕਿ ਇੱਥੋਂ ਹੀ ਗ੍ਰਿਫਤਾਰ ਕਰ ਲਓ, ਅਸੀਂ ਨਹੀਂ ਬਾਹਰ ਜਾਂਦੇ, ਸਾਨੂੰ ਪਤਾ ਤੁਸੀਂ ਇਹ ਕੁਝ ਕਰਨਾ, ਸਾਰਾ ਕੁਝ ਪਤਾ ਇਹਨਾਂ ਨੂੰ। ਪਰ ਹੁਣ ਜਦੋਂ ਅੰਦੋਲਨ ਖਿੰਡ ਗਿਆ, ਉਹ ਤੋਂ ਬਾਅਦ ਇਹ ਖੁਲਾਸੇ ਜਥੇਬੰਦੀਆਂ ਨੂੰ ਹੋਰ ਕੱਲਿਆਂ ਕੱਲਿਆਂ ਕਰਨਗੇ, ਹੋਰ ਟੁਕੜਿਆਂ 'ਚ ਵੰਡਣਗੇ। ਤੇ ਜਿਹੜੀ ਧਿਰ ਕਿਸੇ ਸਮੇਂ ਜਥੇਬੰਦੀਆਂ ਕਿਸਾਨੀ ਦੀ ਲੜਾਈ, ਪੰਜਾਬ ਦੇ ਹੋਰ ਮੁੱਦਿਆਂ ਦੀ ਲੜਾਈ ਲੜਦੀਆਂ ਨਜ਼ਰ ਆਉਂਦੀਆਂ ਸੀ, ਉਹ ਹੁਣ ਖੇਰੂ ਖੇਰੂ ਹੋ ਗਈਆਂ। ਇਹਦੇ ਨਾਲ ਖਲਾਰਾ ਵੱਡਾ ਪੈ ਗਿਆ, ਏਕਾ ਹੋਣ ਦੀ ਸਥਿਤੀ ਘੱਟ ਹੈ। ਡੱਲੇਵਾਲ ਹੋਰਾਂ ਨੂੰ ਸਾਰੀ ਸਥਿਤੀ ਸਾਂਝੇ ਰੂਪ 'ਚ ਲਿਆ ਕੇ, ਸਾਹਮਣੇ ਲਿਆ ਕੇ ਸਪਸ਼ਟ ਕਰਨੀ ਚਾਹੀਦੀ ਹੈ। ਜੇ ਬੇਭਰੋਸਗੀ ਬਹਾਲ ਹੋ ਗਈ ਹੈ ਨਾ, ਫਿਰ ਗਿਆ ਕੰਮ। ਜੇ ਭਰੋਸਗੀ ਬਹਾਲ ਹੋ ਗਈ ਫਿਰ ਬਚਿਆ ਰਹਿ ਜਾਊਗਾ, ਨਹੀਂ ਤਾਂ ਜਥੇਬੰਦੀਆਂ ਆਪਣਾ ਮਿਆਰ ਗਵਾ ਲੈਣਗੀਆਂ ਜੀ। ਦੂਏ ਪਾਸੇ ਐਸਕੇਐਮ ਨੇ ਅੱਜ ਬੈਠਕ ਕੀਤੀ ਆ, ਜਿਹੜਾ ਐਸਕੇਐਮ ਨੂੰ ਰਾਜਨੀਤਿਕ ਐਸਕੇਐਮ ਕਹਿੰਦੇ ਨੇ, ਉਹਨਾਂ ਨੇ ਅੱਜ ਲੁਧਿਆਣੇ ਬੈਠਕ ਕੀਤੀ ਆ। ਉਹ ਕਹਿੰਦੇ ਵੀ ਅਸੀਂ ਇਸ ਮਸਲੇ ਤੇ ਕੋਈ ਟਿੱਪਣੀ ਕਰਨੀ ਹੋ ਨਹੀਂ, ਕਿਉਂਕਿ ਉਹਨਾਂ ਦਾ ਕਹਿੰਦੇ ਨਿੱਜੀ ਮਸਲਾ, ਸ਼ਾਇਦ ਉਹ ਆਪਣਾ ਬਚਾਅ ਕਰ ਰਹੇ ਨੇ ਕਿ ਜੇ ਅਸੀਂ ਇਸ ਮੈਦਾਨ 'ਚ ਕੁੱਦੇ ਤਾਂ ਕੱਲ੍ਹ ਨੂੰ ਸਾਡੇ ਤੇ ਵੀ ਕਈ ਉਂਗਲਾਂ ਉੱਠਣਗੀਆਂ, ਸਾਡੇ ਬਾਰੇ ਵੀ ਗੱਲ ਹੋ ਸਕਦੀ ਆ। ਇਸ ਲਈ ਉਹ ਆਪਣਾ ਅਜੇ ਪੱਲਾ ਬਚਾ ਰਹੇ ਨੇ। ਪਰ ਉਹਨੇ ਆਪਣੇ ਪ੍ਰੋਗਰਾਮ ਦੇਤੇ ਕਿ ਪੰਜਾਬ 'ਚ ਕੁਝ ਥਾਵਾਂ ਤੇ ਜਿਹੋ ਜਿਹਾ ਪ੍ਰਕਿਰਿਆ ਚੱਲ ਰਹੀ ਹੈ ਜ਼ਬਰ ਜ਼ੁਲਮ ਦੀ, ਉਹਦੇ ਖਿਲਾਫ ਅਸੀਂ 3 ਜ਼ਿਲ੍ਹਿਆਂ 'ਚ ਧਰਨੇ ਵੀ ਲਾਉਣੇ ਆ। ਤੇ 4 ਮਈ ਨੂੰ ਉਹਨਾਂ ਨੇ ਪਹਿਲਾਂ ਹੀ ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਦੇ ਵਿੱਚ ਵੱਡੀ ਮੀਟਿੰਗ ਰੱਖੀ ਹੋਈ ਆ, ਉਸ ਦਿਨ ਵੱਡੀ ਮੀਟਿੰਗ ਹੋਊਗੀ। ਸੋ ਉਹ ਆਪਣੇ ਪ੍ਰੋਗਰਾਮ ਤੇ ਅੱਗੇ ਵਧ ਰਹੇ ਨੇ, ਪਰ ਇਸ ਮਸਲੇ ਤੇ ਉਹ ਅਜੇ ਕੋਈ ਬਿਆਨੀਆਂ ਕਰਨ ਤੋਂ ਬਚ ਰਹੇ ਨੇ।
ਤਾਂ ਜੋ ਸਥਿਤੀ ਪਾਕਿਸਤਾਨ ਨਾਲ ਬਣੀ ਹੋਈ ਆ, ਉਸ ਨੂੰ ਲੈ ਕੇ PM Modi ਨੇ CCS ਜਿਹੜੀ ਮੀਟਿੰਗ ਕੀਤੀ ਹੈ, ਕੀ ਲੱਗਦਾ ਹੈ ਕਿ ਕੋਈ ਵੱਡੀ ਕਾਰਵਾਈ ਹੋਣ ਜਾ ਰਹੀ ਹੈ? ਤਾਂ ਦੂਜੇ ਪਾਸੇ ਕੇਂਦਰੀ ਕੈਬਨਿਟ ਦੀ ਮੀਟਿੰਗ ਵੀ ਹੋਈ ਹੈ, ਜਿਸ ਵਿੱਚ ਮਨਜ਼ੂਰੀ ਮਿਲੀ ਹੈ, ਉਹੀ ਮਨਜ਼ੂਰੀ ਜਿਹੜੇ ਕਿ ਰਾਹੁਲ ਗਾਂਧੀ ਕਹਿੰਦੇ ਆ ਕਿ ਜਾਤੀ ਜਨਗਣਨਾ ਕਰਵਾਵਾਂਗੇ ਜਦੋਂ ਸਾਡੀ ਕਾਂਗਰਸ ਦੀ ਸਰਕਾਰ ਬਣੇਗੀ। ਜਿਹੜੇ ਰਾਹੁਲ ਗਾਂਧੀ ਨੂੰ ਅਕਸਰ ਪੱਪੂ ਪੱਪੂ ਕਹਿ ਕੇ ਘੇਰਿਆ ਜਾਂਦਾ ਸੀ, ਆਖਰਕਾਰ ਕੇਂਦਰ ਸਰਕਾਰ ਨੂੰ ਉਹਨਾਂ ਦੇ ਰਾਹਾਂ ਤੇ ਹੀ ਕਿਉਂ ਚੱਲਣਾ ਪੈ ਗਿਆ ਹੁਣ?
ਬਿਲਕੁਲ, ਇਹ ਸਵਾਲ ਬਹੁਤ ਗੰਭੀਰ ਹੈ। ਪਹਿਲੇ ਤਾਂ ਇਹ ਸੀਗਾ ਕਿ ਅੱਜ ਦੀ ਕੈਬਨਿਟ 'ਚੋਂ ਮੰਨਿਆ ਜਾ ਰਿਹਾ ਸੀ ਕਿ ਜਿਹੜਾ ਪਾਕਿਸਤਾਨ ਵਾਲਾ ਮਾਹੌਲ ਬਣਿਆ ਉਹਦੇ ਵਿੱਚੋਂ ਹੀ ਸ਼ਾਇਦ ਕੋਈ ਗੱਲਬਾਤ ਨਿਕਲੂਗੀ, ਕਿਉਂਕਿ ਪਿਛਲੇ ਦਿਨਾਂ 'ਚ ਨਰਿੰਦਰ ਮੋਦੀ ਹੋਰੀ ਜਿਵੇਂ ਫੌਜ ਮੁਖੀਆਂ ਨਾਲ ਤਿੰਨਾਂ ਨਾਲ ਬੈਠਕ ਕਰਦੇ ਨੇ, ਉਹ ਤੋਂ ਬਾਅਦ ਕਹਿੰਦੇ ਨੇ ਕਿ ਮੈਂ ਫੌਜ ਨੂੰ ਖੁੱਲ੍ਹੇ ਹੱਥ ਦੇਤਾ ਕਿ ਸਮਾਂ ਵੀ ਤੁਹਾਡੀ ਮਰਜ਼ੀ ਦਾ, ਸਥਾਨ ਵੀ ਤੁਹਾਡੀ ਮਰਜ਼ੀ ਦਾ, ਤਰੀਕ ਵੀ ਤੁਹਾਡੀ ਹੈ ਤੇ ਤੈਅ ਵੀ ਤੁਸੀਂ ਕਰਨਾ ਕਿ ਕਿਹੜੇ ਥਾਂ ਦੇ ਉੱਤੇ ਕਦੋਂ ਹਮਲਾ ਕਰਨਾ, ਕੀ ਕਰਨਾ, ਜੋ ਵੀ ਯੋਜਨਾ ਕਰਨੀ ਹੈ ਤੁਹਾਡੇ ਹਵਾਲੇ। ਇੱਕ ਤਾਂ ਉਹ ਇਹ ਸੰਦੇਸ਼ ਸੀਗਾ। ਦੂਸਰਾ ਫਿਰ ਉਹਨਾਂ ਨੇ ਜਿਵੇਂ ਤੁਸੀਂ ਗੱਲ ਕੀਤੀ ਕਿ ਇਹਨਾਂ ਦੀ ਸਵੇਰੇ ਬੈਠਕ ਵੀ ਹੁੰਦੀ ਹੈ ਦੂਜੀ, ਜਿਹਦੇ ਵਿੱਚ ਪ੍ਰਧਾਨ ਮੰਤਰੀ ਦੇ ਗ੍ਰਹਿ ਵਿਖੇ ਹੁੰਦੀ ਆ, ਅਮਿਤ ਸ਼ਾਹ ਵੀ ਨੇ, ਰਾਜਨਾਥ ਸਿੰਘ ਵੀ ਨੇ, ਹੈ ਨਾ, ਸੋ ਉਹਦੇ ਵਿੱਚ ਅਜੀਤ ਡੋਵਾਲ ਹੋਰੀ ਵੀ ਸ਼ਾਮਲ ਹੁੰਦੇ ਨੇ, ਤੇ ਇਸੇ ਤਰ੍ਹਾਂ NSA ਦੇ ਵੱਲੋਂ ਅਜੀਤ ਡੋਵਾਲ, CDS ਵੱਲੋਂ ਅਨਿਲ ਚੌਹਾਨ ਹੋਰੀ, ਸੋ ਇਹਨਾਂ ਦੇ ਨਾਲ ਵੀ ਰਾਬਤਾ ਹੁੰਦਾ। ਤੇ ਉਹ ਤੋਂ ਬਾਅਦ ਅੱਜ ਦੀ ਕੈਬਨਿਟ ਨੂੰ ਇਹੀ ਮੰਨਿਆ ਜਾ ਰਿਹਾ ਸੀ ਕਿ ਇਹਦੇ ਵਿੱਚ ਵੀ ਪਹਿਲਗਾਮ ਹਮਲੇ ਨੂੰ ਲੈ ਕੇ ਜੋ ਸਥਿਤੀ ਬਣੀ ਹੈ, ਜੋ ਬਾਰਡਰ ਤੋਂ ਪਾਰ ਤੋਂ ਖਬਰਾਂ ਆ ਰਹੀਆਂ ਕਿ ਉੱਧਰ ਉਹ ਵੀ ਤਿਆਰੀ ਵੀ ਕਰ ਰਹੇ ਨੇ ਜੀ, ਪਰ ਕੋਈ ਚੌਂਕੀਆਂ ਛੱਡ ਕੇ ਵੀ ਭੱਜ ਗਏ ਜੀ, ਇੱਧਰੋਂ ਫੌਜ ਦੀ ਮੂਵਮੈਂਟ ਵੀ ਹੈ, ਬਾਰਡਰਾਂ ਦੇ ਉੱਤੇ ਤਾਰ ਪਾਰ ਜਿਹੜੀ ਸਾਡੀ ਕਣਕ ਹੈ ਉਹਦੀ ਵਾਢੀ ਵੀ ਤੇਜ਼ੀ ਨਾਲ ਹੋ ਰਹੀ ਹੈ, ਗੁਰੂ ਘਰਾਂ 'ਚ ਬਾਰਡਰ ਨਾਲ ਲੱਗਦੇ ਪਿੰਡਾਂ 'ਚ ਅਨਾਉਂਸਮੈਂਟਾਂ ਵੀ ਹੋ ਰਹੀਆਂ ਕਿ ਭਾਈ ਆਪਣਾ ਮਤਲਬ ਛੇਤੀ ਖੇਤਾਂ 'ਚੋਂ ਕੰਮਕਾਰ ਸੰਭਾਲ ਲਓ, ਫਸਲ ਸੰਭਾਲ ਲਓ, ਵਿਹਲੇ ਹੋ ਜਾਓ। ਸੋ ਉਹਦੇ ਵਿੱਚੋਂ ਇਹ ਸੰਕੇਤ ਸੀਗੇ ਕਿ ਸ਼ਾਇਦ ਅੱਜ ਦੀ ਕੈਬਨਿਟ 'ਚ ਵੀ ਕੁਝ ਅਜਿਹਾ ਪਹਿਲੂ ਆਵੇ। ਪਰ ਅਚਾਨਕ ਜਦੋਂ ਇਹ ਗੱਲ ਆਈ ਕਿ ਜਾਤੀ ਜਨਗਣਨਾ ਨੂੰ ਮਨਜ਼ੂਰੀ ਦੇਤੀ, ਅਗਲੇ ਸਾਲ ਜਿਹੜੀ ਆਮ ਜਨਗਣਨਾ ਹੋਣੀ ਉਹਦੇ ਨਾਲ ਜਾਤੀ ਜਨਗਣਨਾ ਵੀ ਕਰਾਵਾਂਗੇ, ਤਾਂ ਬਿਲਕੁਲ ਤੁਹਾਡਾ ਸਵਾਲ ਇਹ ਵਾਜਬ ਹੈ ਕਿ ਨਤੀਸ਼ ਹੋਰੀ ਤਾਂ ਇਹਨਾਂ ਦੇ ਨਾਲ ਨੇ ਤੇ ਨਤੀਸ਼ ਹੋਰੀ ਤਾਂ ਆਪਣੇ ਪੱਧਰ ਤੇ ਜਨਗਣਨਾ ਕਰਾ ਰਹੇ ਨੇ, ਹੈ ਨਾ, ਤੇ ਦੂਸਰੇ ਪਾਸੇ ਕਈ ਹੋਰ ਸੂਬਿਆਂ ਨੇ ਵੀ ਆਪਣੀ ਪਹਿਲ ਕਦਮੀ ਕੀਤੀ ਆ, ਪਰ ਇਹਦੀ ਮੰਗ ਨੂੰ ਲਗਾਤਾਰ ਰਾਹੁਲ ਗਾਂਧੀ ਕਰਦੇ ਨੇ। ਇਹ ਵੱਖਰਾ ਸਵਾਲ ਹੈ ਕਿ ਕਾਂਗਰਸ ਉਹਦੇ ਨਾਲ ਪੂਰੀ ਤਰ੍ਹਾਂ ਹੈ ਕਿ ਨਹੀਂ ਹੈ, ਇਹ ਵੀ ਨਹੀਂ ਪਤਾ ਜੇ ਰਾਹੁਲ ਗਾਂਧੀ ਨੂੰ, ਕਿਉਂਕਿ ਉਹ ਕਈ ਫੈਸਲੇ ਲੈ ਕੇ ਅੱਗੇ ਵਧਣਾ ਚਾਹੁੰਦੇ ਹੁੰਦੇ ਨੇ, ਮੁੜ ਕੇ ਉਹ ਯਾਤਰਾਵਾਂ ਕਰਨਾ ਹੀ ਚਾਹੁੰਦੇ ਸੀ, ਕਾਂਗਰਸੀ ਉਹਨਾਂ ਦਾ ਸਮਰਥਨ ਨਹੀਂ ਕਰਦੇ, ਤਾਂ ਹੀ ਉਹ ਕਹਿੰਦੇ ਨੇ ਕਿ ਸਾਡੀ ਪਾਰਟੀ ਦੇ ਹੁਣ ਕਈ ਸਲੀਪਰ ਸੈੱਲ ਨੇ, BJP ਦੇ ਹੀ ਬੰਦੇ ਨੇ। ਪਰ ਰਾਹੁਲ ਗਾਂਧੀ ਲੰਮੇ ਸਮੇਂ ਤੋਂ ਹੀ ਮੰਗ ਕਰ ਰਹੇ ਸੀ ਜਾਤੀ ਜਨਗਣਨਾ ਦੀ, ਪਰ BJP ਇੱਕ ਏਜੰਡੇ ਤੇ ਚੱਲ ਰਹੀ ਸੀ ਕਿ ਅਸੀਂ ਸਾਰਿਆਂ ਨੂੰ ਹਿੰਦੂਆਂ ਦੇ ਕੋਟੇ 'ਚ ਪਾ ਲਈਏ, ਕਿ ਸਾਰੇ ਜੀ ਹਿੰਦੂ ਧਰਮ ਦੇ ਗਲ ਵਿੱਚ ਇਕੱਠੇ ਹੀ ਲੈ ਲਈਏ। ਬਿਲਕੁਲ ਧਰਮ ਦੇ ਤੌਰ ਤੇ ਅਸੀਂ ਮੰਨਦੇ ਹੋ ਸਕਦੇ ਹਾਂ। ਮੈਨੂੰ ਅੰਬੇਦਕਰ ਹੋਰਾਂ ਦਾ ਅੱਜ ਵੀ ਯਾਦ ਹੈ ਕਿ ਉਹ ਕਹਿੰਦੇ ਸੀ ਕਿ ਇਸ ਮੁਲਕ 'ਚ ਤੁਸੀਂ ਧਰਮ ਬਦਲ ਸਕਦੇ ਹੋ ਪਰ ਜਾਤ ਤੁਹਾਡਾ ਪਿੱਛਾ ਨਹੀਂ ਛੱਡਦੀ। ਸੋ ਜਦੋਂ ਮੁਲਕ ਦੀ ਜਾਤੀ ਜਿਹੜੀ ਵਰਗ ਵੰਡ ਹੈ ਸਾਡੀ, ਉਸ ਵਰਗ ਵੰਡ ਦੇ ਹਵਾਲੇ ਨਾਲ ਸਥਿਤੀ ਨੂੰ ਸਮਝਣਾ ਹੋਊਗਾ, ਉਹਨਾਂ ਦੇ ਲਈ ਕੋਈ ਯੋਜਨਾਵਾਂ ਅਗਲੇ 20 ਸਾਲੀ 25 ਸਾਲੀ ਉਲੀਕਣੀਆਂ ਹੋਣਗੀਆਂ, ਤਾਂ ਉਹਦੇ ਲਈ ਤੁਹਾਡੇ ਕੋਲ ਡਾਟਾ, ਉਹਨਾਂ ਦੀ ਜਾਣਕਾਰੀ, ਉਹਨਾਂ ਦੀ ਸਮਝ, ਉਹਨਾਂ ਬਾਰੇ ਕਿੱਥੇ ਕਿੱਥੇ ਖੇਤਰ 'ਚ ਕਿੰਨੇ ਹੈਗੇ, ਉਹਨਾਂ ਦੇ ਮੁਸ਼ਕਲਾਂ ਕੀ ਨੇ, ਉਹ ਸਮਝਣ ਦੀ ਲੋੜ ਹੈ।
ਤੇ ਬੀਜੇਪੀ ਉਹ ਤੋਂ ਪਰਾਂ ਜਾਣਾ ਚਾਹੁੰਦੀ ਸੀ। ਉਹਨੂੰ ਲੱਗਦਾ ਸੀ ਕਿ ਜੇ ਜਾਤੀ ਜਨਗਣਨਾ ਕਰਾਂਗੇ ਤਾਂ ਸਾਡਾ ਹਿੰਦੂਵਾਦ ਵਾਲਾ ਏਜੰਡਾ ਨੂੰ ਨਾ ਕਿਤੇ ਠੇਸ ਲੱਗ ਜਾਵੇ, ਕਿਤੇ ਸਾਡਾ ਉਹ ਏਜੰਡਾ ਨਾ ਫੇਲ ਹੋ ਜਾਵੇ। ਸੋ ਇਸ ਲਈ ਉਹ ਤੋਂ ਕਿਨਾਰਾ ਕਰਨਾ ਚਾਹੁੰਦੇ ਸੀ। ਪਰ ਮੈਨੂੰ ਲੱਗਦਾ ਬਿਹਾਰ ਚੋਣਾਂ ਨੇ ਤੇ ਇਸੇ ਤਰ੍ਹਾਂ ਆ ਜਿਹੜੀ ਜੰਗ ਵਾਲੀ ਸਥਿਤੀ ਬਣੀ ਹੈ ਇਹਨਾਂ ਨੇ, ਸੋ ਚਾਹੇ ਬਾਹਰ ਹੋਵੇ ਤੇ ਚਾਹੇ ਬਿਹਾਰ ਹੋਵੇ, ਇਹਨਾਂ ਦੋਵਾਂ ਨੇ ਬੀਜੇਪੀ ਨੂੰ ਮੈਨੂੰ ਲੱਗਦਾ ਕਿ ਇਸ ਟਿਕਾਣੇ ਤੇ ਲਿਆਂਦਾ ਕਿ ਉਹ ਜਾਤੀ ਜਨਗਣਨਾ ਲਈ ਤਿਆਰ ਹੋ।
ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਧੰਨਵਾਦ।